ਇੰਨਾ ਇਤਿਹਾਸਿਕ ਪਿੰਡ ਹੈ ਤੁਹਾਡਾ, ਦੇਖੋ ਇੰਨਾ ਪੁਰਾਣਾ, ਤੇ ਹਾਲਾਤ ਕੀ ਹੋਏ ਹੋਏ ਨੇ ਪਿੰਡ ਦੇ?
ਇਹ ਸਰਕਾਰੀ ਮਾੜੀ ਹੈ।
ਹਾਂਜੀ।
ਕਿਉਂ ਕਿੱਥੋਂ ਕਹੁੰਦੇ ਹੋ?
ਹਾਂ।
ਸਰਕਾਰੀ ਮਾੜੀ, ਸਰਕਾਰ ਸਭ ਕੁਝ ਕਰ ਸਕਦੀ ਹੈ, ਕੀ ਨਹੀਂ ਕਰਦੀ? ਸਾਡੇ ਮੁੰਡੇ ਦਾ ਕੋਈ ਸਾਕਰ ਨਹੀਂ ਆਉਂਦਾ ਵੀ ਇਹ ਰਾਹ ਭੇੜੇ ਨੇ ਕਿੱਥੇ ਵਾਲੀ ਕੁੜੀ ਕਿੱਥੇ ਟਪਾਉਣਗੇ ਲੈ।
ਅੱਛਾ, Sarpanch ਵੀ ਤੁਹਾਡੇ ਦੋ ਘਰ ਇਕੱਠੇ ਹੀ ਹੈ ਨਾ?
ਇਕੱਠੇ, ਚਾਚਾ ਭਤੀਜਾ ਹੈ।
ਅੱਛਾ, ਤੇ ਫਿਰ ਪਿੰਡ ਵਾਲੇ ਤਾਂ ਕਨਫਿਊਜ਼ ਹੋ ਗਏ ਹੋਣਗੇ ਵੀ ਹੁਣ ਵੋਟ ਕਿਹਨੂੰ ਪਾਈਏ, ਬਣਦੀ ਤਾਂ ਦੋਨਾਂ ਨਾਲ ਹੀ ਹੈ।
ਨਹੀਂ, ਫਿਰ ਹੁਣ ਦੋਨਾਂ ਪਾਸੇ ਹੀ ਹੈ ਲੋਕ।
ਪਿਛਲਾ ਸਮਾਂ ਲੰਘ ਕੇ ਗਿਆਗਾ, 5 ਸਾਲ ਲੰਘ ਗਏ, ਟਾਈਮ ਦੇਖੋ ਉੱਤੇ ਤਾਂ ਹੋ ਹੀ ਗਿਆ, ਤੇ ਕਿੰਨਾ ਕੁ ਕੰਮ ਪਿੰਡ ਦੇ ਵਿੱਚ ਹੋ ਗਿਆ ਬਾਪੂ?
ਕੰਮ ਤਾਂ ਬੇਟਾ ਅਸੀਂ ਤਾਂ ਮੰਨ ਲਓ ਵੀ 25-30 ਸਾਲਾਂ ਤੋਂ ਪਿੱਛੇ ਹੀ।
ਤਾਂ ਐਂ ਲੱਗ ਗਿਆ ਵੀ ਮੈਂ ਜਿਵੇਂ ਟਿੱਬਿਆਂ 'ਚ ਹੀ ਆ ਗਈ ਹੁੰਦੀ।
ਹਾਂ, ਸਾਡੀਆਂ ਪ੍ਰਾਪਤੀਆਂ ਉੱਥੇ ਹੀ ਪਤਾ ਲੱਗ ਜਾਂਦਾ ਹੈ।
ਫਿਰ ਹੁਣ ਇਹ ਤਾਂ ਸਮੱਸਿਆ ਵੱਡੀ ਹੈ ਕਿ 5 ਸਾਲਾਂ ਦੇ ਵਿੱਚ ਤੁਸੀਂ sarpanch ਚੁਣਿਆ ਸੀਗਾ ਤੇ ਤੁਹਾਡੇ ਮੁਤਾਬਿਕ ਕੰਮ ਹੋਏ ਕਿ ਨਹੀਂ ਹੋਏ?
ਦੋ ਗੱਡੀਆਂ ਸਾਡੇ ਕੋਲੇ ਪਹਿਲਾਂ, ਦੋਨੇ ਗੱਡੀਆਂ ਉਹ ਪਾਣੀ ਨੇ ਖਾਰਤੀਆਂ।
ਸਾਡਾ ਅਸੀਂ ਮੈਂ ਅੱਜ ਵੀ ਬੱਸਾਂ 'ਤੇ ਜਾਣਾ ਹੀ ਬੰਦ ਕਰਤਾ, ਆਪ ਆਪਦੀ ਸਵਾਰੀ 'ਤੇ ਜਾਂਦੇ ਹਾਂ। ਇਹ ਸੜਕ ਦਾ ਕਰਕੇ ਕਟਾਰ ਸਿੰਘ ਵਾਲੇ ਚੜ੍ਹਦੇ ਹਾਂ ਜਾ ਕੇ।
ਹੂੰ
ਭਗਵੰਤ ਮਾਨ ਸੀ ਤਾਂ ਠੀਕ ਆ, ਤੇ ਪਰ ਉਹ ਕੰਮ ਨਹੀਂ ਕਰਾਉਂਦਾ ਲੋਕਾਂ ਦਾ, ਪਿੰਡਾਂ ਜਾ ਕੇ ਪੰਚਾਇਤਾਂ ਨੂੰ ਦੇਵੇ ਕੁਛ ਫੇਰ ਹੀ ਹੈ।
ਹਾਂ। ਸਤਿ ਸ਼੍ਰੀ ਅਕਾਲ ਜੀ, ਉਮੀਦ ਹੈ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਹਾਂ ਤੁਹਾਡੇ ਨਾਲ Noor Varjot। ਸੋ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਜੀ ਪਿੰਡੋ ਪਿੰਡੀ। sarpanchi ਦਾ ਪੂਰਾ ਜ਼ੋਰ ਲੱਗਿਆ ਹੋਇਆ ਹੈਗਾ, ਤਰੀਕ ਅਨਾਉਂਸ ਹੋ ਚੁੱਕੀ ਹੈ ਤੇ ਸੱਥਾਂ ਦੇ ਵਿੱਚ ਕੀ ਗੱਲਾਂ ਹੁੰਦੀਆਂ ਨੇ। ਤਾਂ ਦੋਸਤੋ, ਅੱਜ ਅਸੀਂ ਤੁਹਾਨੂੰ ਲੈ ਕੇ ਪਹੁੰਚੇ ਹਾਂਗੇ ਪਿੰਡ gehri bhagi ਦੇ ਵਿੱਚ, ਔਰ ਖਾਸ ਗੱਲ ਇਹ ਹੈ ਕਿ ਮੈਂ ਜਿੱਥੇ ਖੜੀ ਹਾਂ ਇਹ ਬਹੁਤ ਹੀ ਪੁਰਾਣਾ ਦਰਵਾਜ਼ਾ ਹੈਗਾ, ਇਹ ਬਹੁਤ ਹੀ ਫੇਮਸ ਕਹਿ ਸਕਦੇ। ਮੈਂ ਕਹੂੰਗੀ ਇੱਕ ਵਾਰ ਤੁਸੀਂ ਦਿਖਾਓ ਜ਼ਰੂਰ। ਸੁਣਨ ਚ ਆਇਆ ਕਿ 110 ਸਾਲ ਪੁਰਾਣਾ ਇਹ ਦਰਵਾਜ਼ਾ, ਔਰ ਤੁਸੀਂ ਵੇਖੋ ਕਿ ਤੇ ਪੁਰਾਣੀ ਜਿਹੜੀ ਹੈ ਕਲਾਕਾਰੀ ਵੀ ਕੀਤੀ ਹੋਈ ਹੈਗੀ, ਪੁਰਾਣਾ ਜਿਹੜਾ ਸਮੇਂ ਦਾ ਕਲਚਰ ਸੀ ਉਹ ਦਿਖਾਇਆ ਗਿਆ, ਕਿਸ ਤਰ੍ਹਾਂ ਕੁਝ ਪਹਿਲਵਾਨੀ ਕਰਦਿਆਂ ਦੇ ਦ੍ਰਿਸ਼ ਦਿਖਾਏ ਗਏ ਨੇ, ਸੁੱਚਾ ਸੂਰਮਾ ਦੇ ਨਾਲ ਕਿਤੇ ਨਾ ਕਿਤੇ ਇਸ ਪਿੰਡ ਦਾ ਇਤਿਹਾਸ ਜੁੜਦਾ ਹੈਗਾ। ਸੋ ਆਓ ਆਪਾਂ ਸੱਥ ਦੇ ਵਿੱਚ ਪਹੁੰਚ ਚੁੱਕੇ ਹਾਂ, ਤਾਂ ਇੱਥੇ ਬਜ਼ੁਰਗ ਬਾਪੂ ਸਭ ਬੈਠੇ ਹੋਏ ਨੇ, ਤਾਂ ਗੱਲਾਂ ਬਾਤਾਂ ਕਰਦੇ ਹਾਂ ਜੀ ਕੀ ਚੱਲ ਰਿਹਾ। ਆਓ। ਸੋ ਪਿੰਡ ਦੇ ਸਿਆਣੇ ਤੇ ਮੋਤਬਾਰ ਸਾਡੇ ਨਾਲ ਮੌਜੂਦ ਨੇਗੇ ਇਸ ਵੇਲੇ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਠੀਕ ਠਾਕ ਹੋ ਜੀ ਤੁਸੀਂ ਸਾਰੇ ਜਾਣੇ? ਅੱਛਾ, ਮਾਹੌਲ ਕਿਵੇਂ ਹੈ? ਤਰੀਕ ਅਨਾਉਂਸ ਹੋ ਗਈ ਤੇ ਕੀ ਚੱਲ ਕੀ ਰਿਹਾ?
ਦੋ sarpanch ਖੜੇ ਹੋਏ ਆ ਜੀ।
ਅੱਛਾ ਜੀ,
ਦੋ sarpanch ਦੀ ਚੋਣ ਲੜ ਰਹੇ ਨੇ, ਦੋ ਉਹਨਾਂ ਦੇ ਮੁਕਾਬਲਾ ਹੈ ਆਪਸ ਵਿੱਚ।
ਜੀ, ਅੱਛਾ ਜੀ, ਠੀਕ ਹੈ। ਤੇ ਫਿਰ ਇੱਥੇ ਕੀ ਚਰਚਾ ਚੱਲਦੀ ਜਦੋਂ ਬੈਠਦੇ ਹੋ ਵੀ ਕਿਵੇਂ ਕਰਨਾ ਹੈ, ਮਾਹੌਲ ਕਿਵੇਂ ਹੈ? ਮੈਂ ਤਾਂ ਸੁਣਿਆ ਵੀ sarpanch ਵੀ ਤੁਹਾਡੇ ਦੋ ਘਰ ਇਕੱਠੇ ਹੀ ਹੈ ਨਾ?
ਇਕੱਠੇ, ਚਾਚਾ ਭਤੀਜਾ ਹੈ।
ਅੱਛਾ, ਨਹੀਂ ਵੀ ਚਾਚੇ ਭਤੀਜੇ ਦੇ ਵਿੱਚ ਐਡੀ ਵਾਰ ਚੱਲ ਪਈ ਹੈ sarpanchi ਵਾਲਾ ਕੰਮ।
ਚੱਲ ਪਿਆ ਬਿਲਕੁਲ।
ਠੀਕ ਹੈ।
ਨਹੀਂ, ਫਿਰ ਪਿੰਡ ਵਾਲੇ ਤਾਂ ਕਨਫਿਊਜ਼ ਹੋ ਗਏ ਹੋਣਗੇ ਵੀ ਹੁਣ ਵੋਟ ਕਿਹਨੂੰ ਪਾਈਏ, ਬਣਦੀ ਤਾਂ ਦੋਨਾਂ ਨਾਲ ਹੀ ਹੈ।
ਨਹੀਂ, ਫਿਰ ਹੁਣ ਦੋਨਾਂ ਪਾਸੇ ਹੈ ਲੋਕ।
ਅੱਛਾ ਜੀ।
ਦੋਨੇ ਸਾਈਡਾਂ ਤੇ ਹੁਣ ਪਤਾ ਲੱਗੂ ਰਿਜ਼ਲਟ ਆਏ ਤੋਂ।
ਅੱਛਾ।
ਹਾਂ,
ਹੈਗਾ ਬੇਟਾ ਮਹਿਸੂਸ ਤਾਂ ਫਿਰ ਇਹ ਗੱਲ ਹੁੰਦੀ ਹੈ ਨਾ ਵੀ ਇੱਕ ਪਰਿਵਾਰ ਦੇ ਵਿੱਚ ਦੋ ਚ ਅਸੀਂ ਜਾਂਦੇ ਹਾਂ ਤਾਂ ਅਸੀਂ ਕਿਹਦੇ ਨਾਲ ਤੁਰ ਗਏ, ਕਿਹਦੇ ਨਾਲ ਖੜ ਗਏ।
ਹੂੰ ਹੂੰ।
ਇਸ ਚੀਜ਼ ਦੀ ਦਿੱਕਤ ਤਾਂ ਹੈਗੀ, ਪਰਿਵਾਰ ਦੇ ਇੱਕ 'ਚ ਹੀ ਉੱਠੇ ਆ।
ਅੱਛਾ ਜੀ, ਤੇ ਮੈਨੂੰ ਇਹ ਦੱਸੋ, ਜਿਵੇਂ ਹੁਣ ਪਿਛਲਾ ਸਮਾਂ ਲੰਘ ਕੇ ਗਿਆ ਹੈਗਾ, 5 ਸਾਲ ਲੰਘ ਗਏ, ਟਾਈਮ ਦੇਖੋ ਉੱਤੇ ਤਾਂ ਹੋ ਹੀ ਗਿਆ, ਤੇ ਕਿੰਨਾ ਕੁ ਕੰਮ ਪਿੰਡ ਦੇ ਵਿੱਚ ਹੋ ਗਿਆ ਬਾਪੂ ਜੀ?
ਹੋ ਗਿਆ। ਤੁਸੀਂ
ਕੰਮ ਤਾਂ ਬੇਟਾ ਅਸੀਂ ਤਾਂ ਮੰਨ ਲਓ ਵੀ 25-30 ਸਾਲਾਂ ਤੋਂ ਪਿੱਛੇ ਹੀ ਹੈ, ਕੋਈ ਸਾਡੇ ਐਡਾ ਵਿਕਾਸ ਦਾ ਕੰਮ
ਅੱਛਾ ਜੀ।
ਤੁਸੀਂ
ਨਹੀਂ ਹਜੇ।
ਅੱਛਾ ਜੀ।
ਜਿਵੇਂ ਤੁਸੀਂ ਉਹ ਰਸਤਾ ਦੇਖ ਹੀ ਲਿਆ, ਉਹ ਪਿੰਡ 'ਚ ਵੜਦੇ
ਕਿੱਧਰ ਦੀ ਆਏ ਹੋ?
ਹਾਂ,
ਹੋ,
ਰਸਤਾ ਵੇਖਿਆ
ਹਾਂਜੀ।
ਸਾਡੇ ਪਿੰਡ ਦਾ ਬੁਰਾ ਹਾਲ ਹੈ ਜੀ।
ਹੈ? ਉਹ ਸਾਡਾ ਉੱਥੇ ਸ਼ੋਅ ਹੋ ਜਾਂਦੀ ਹੈ।
10 ਸਾਲ ਹੋ ਗਏ ਉਹਨੂੰ ਉੱਥੇ ਉਹ।
ਮੈਨੂੰ ਤਾਂ ਐਂ ਲੱਗ ਗਿਆ ਵੀ ਮੈਂ ਜਿਵੇਂ ਟਿੱਬਿਆਂ 'ਚ ਹੀ ਆ ਗਈ ਹੁੰਦੀ ਹਾਂ।
ਟਿੱਬਿਆਂ 'ਚ ਕੀ ਜੀ, ਠੀਕ ਹੈ, ਜਿਹੜੀ
ਹਾਂ, ਸਾਡੀਆਂ ਪ੍ਰਾਪਤੀਆਂ ਉੱਥੇ ਹੀ ਪਤਾ ਲੱਗ ਜਾਂਦਾ।
ਹੂੰ।
ਸਾਡੀ ਰਿਜ਼ਰਵ ਹੈ, ਰਿਜ਼ਰਵ ਸ਼ੀਟ ਨੇ ਸਾਡਾ ਏਰੀਏ ਦਾ ਬੇੜਾ ਗਰਕ ਕਰ ਛੱਡਿਆ।
ਹਾਂਜੀ। ਹੂੰ।
ਇਹ ਸਰਕਾਰਾਂ ਨੇ ਪਤਾ ਨਹੀਂ ਕਿਉਂ ਨਹੀਂ ਤੋੜੀ, ਕੀ ਕਾਰਨ,
ਐਮਐਲਏ ਦੀ ਰਿਜ਼ਰਵ ਆ ਜਾਂਦੀ ਹੈ ਜੀ ਸਾਡੀ ਤੇ sarpanchi ਵੀ ਸਾਡਾ ਐਤਕੀ
ਅੱਛਾ ਜੀ।
ਰਿਜ਼ਰਵ ਸ਼ੀਟ ਨੇ ਸਾਨੂੰ ਇੱਥੋਂ ਤੱਕ ਲਿਆ।
ਜਰਨਲ ਆਈ ਹੈ।
ਅੱਛਾ ਜੀ। ਨਹੀਂ ਤੇ ਫਿਰ ਹੁਣ ਇਹ ਤਾਂ ਸਮੱਸਿਆ ਵੱਡੀ ਹੈ ਕਿ 5 ਸਾਲਾਂ ਦੇ ਵਿੱਚ ਤੁਸੀਂ sarpanch ਚੁਣਿਆ ਸੀਗਾ ਤੇ ਤੁਹਾਡੇ ਮੁਤਾਬਿਕ ਕੰਮ ਹੋਏ ਕਿ ਨਹੀਂ ਹੋਏ?
ਨਹੀਂ ਹੋਏ, ਨਹੀਂ ਹੋਏ।
ਹੂੰ। ਫਿਰ ਤੁਸੀਂ ਆਉਣੇ ਜਾਂਦੇ ਕਿਵੇਂ ਹੋ? ਜਿਵੇਂ ਪਿੰਡ ਦੇ ਵਿੱਚ ਤਾਂ ਇੰਨੇ ਖੱਡੇ ਹੈਗੇ, ਰਾਹ ਦੇ ਵਿੱਚ ਬਹੁਤ ਔਖਾ ਹੈਗਾ।
ਮੈਂ ਕਿਹਾ ਅਸੀਂ ਦੋ ਗੱਡੀਆਂ ਸਾਡੇ ਕੋਲੇ ਪਹਿਲਾਂ, ਦੋਨੇ ਗੱਡੀਆਂ ਉਹ ਪਾਣੀ ਨੇ ਖਾਰਤੀਆਂ, ਦੋਨੇ ਸੇਲ ਕੀਤੀਆਂ, ਹੋਰ ਲਈਆਂ।
ਅੱਛਾ ਜੀ। ਅੱਛਾ ਜੀ। ਹੂੰ।
ਪਾਣੀ ਉੱਥੇ ਬਹੁਤ ਖੜ੍ਹਦਾ, ਹੁਣ ਘੱਟ ਹੈ ਪਾਣੀ।
ਅੱਛਾ, ਠੀਕ ਹੈ।
ਉਹ ਪਾਣੀ ਦੇ ਵਿੱਚ ਦੀ ਲੰਘਦੀਆਂ ਗੱਡੀਆਂ ਖਤਮ ਹੋ ਗਈਆਂ।
ਜਿਵੇਂ ਕੋਈ ਐਂਬੂਲੈਂਸ ਨਹੀਂ ਟੱਪਦੀ ਜੀ, ਕੋਈ ਪਿੰਡ 'ਚ ਕੋਈ
ਹਾਂ,
ਹੂੰ
ਬਿਮਾਰ ਆ ਬੰਦਾ ਜਾਂ ਕਿਸੇ ਨੂੰ ਲੈ ਕੇ ਜਾਣਾ, ਤੇ ਹੁਣ ਇੱਧਰ ਜੋਧਪੁਰ ਵਿੱਚ ਦੀ ਲੈ ਕੇ ਜਾਂਦੇ ਆ। ਹੁਣ ਜਦੋਂ ਜੋਧਪੁਰ ਵਾਲੀ ਸੜਕ ਵੀ ਸਾਡੀ ਟੁੱਟ ਗਈ, ਕਿਉਂ ਉਹ ਡੈਂਪਰ ਚੱਲ ਪਏ ਜੀ, ਮਿੱਟੀ ਪਈ ਜਾਂਦੀ ਆ।
ਹੂੰ।
ਇੱਧਰੋਂ ਆਹ ਸੜਕ ਸੀਗੀ ਸਾਡੀ ਜੋਧਪੁਰ ਵਾਲੀ ਜੱਸੀ ਵਾਲੀ, ਇਹ ਵੀ ਖਤਮ ਕਰੀ ਜਾਂਦੇ ਆ ਬਸ ਹੁਣ।
ਹਾਂਜੀ ਹਾਂਜੀ। ਨਹੀਂ ਫਿਰ ਇਹ ਵੀ ਇਹ ਕਾਰਨ ਕੀ ਰਹਿ ਗਿਆ ਵੀ ਕੰਮ ਕਰਾਏ ਕਿਉਂ ਨਹੀਂ? ਤੁਸੀਂ ਗੱਲ ਕਰੀ ਨਹੀਂ ਉਹਨਾਂ ਨਾਲ?
ਪਰ ਪੰਚਾਇਤ ਨੇ ਜੀ ਕੋਈ ਫੰਡ ਹੀ ਨਹੀਂ ਦਿੱਤਾ। ਬਾਕੀ ਆ 5 ਸਾਲ ਪੰਚਾਇਤ ਕੁਛ ਤਾਂ ਮੈਂਬਰ ਮਰ ਗਏ ਸਾਡੇ 4-5 ਜੀ, ਤੇ ਸਰਪੰਚ ਨੇ ਵੀ ਮਰ ਗਈ ਸੀ, ਮੁੜ ਕੇ ਬਸ ਰੌਲ ਗਜੋਲ ਹੀ ਰਿਹਾ।
ਅੱਛਾ ਜੀ। ਨਹੀਂ ਅੱਛਾ, ਜਦੋਂ sarpanch ਸੀਗੇ ਉਹਨਾਂ ਦੀ ਡੈਥ ਹੋ ਗਈ ਸੀਗੀ ਜਿਹੜੇ ਬਣ
ਹਾਂਜੀ, ਉਹ ਵੀ ਡੈਥ
ਉਹ ਸੀਗੇ ਐਸਸੀ, ਐਸਸੀ sarpanch ਸੀ, ਉਹਨਾਂ ਦੀ ਡੈਥ ਹੋ ਗਈ ਸੀ।
ਗਏ ਸੀ? ਅੱਛਾ ਜੀ। ਅੱਛਾ ਜੀ।
ਫਿਰ ਉਹਨਾਂ ਦੀ ਜਗ੍ਹਾ ਕਿਸੇ ਨੇ ਕੋਈ ਹੋਰ ਨਹੀਂ ਕਰਤਾ ਐਡਜਸਟ।
ਨਹੀਂ ਤੇ ਫਿਰ ਉਦੋਂ ਬਾਅਦ ਜਦੋਂ ਉਹਨਾਂ ਦੀ ਡੈਥ ਹੋਈ ਹੈ, ਫਿਰ ਕਿੰਨਾ ਸਮਾਂ ਇਸੇ ਤਰ੍ਹਾਂ ਰਿਹਾ ਪਿੰਡ ਦੇ ਵਿੱਚ, ਕੋਈ sarpanch ਰਿਹਾ ਹੀ?
ਆ ਹੁਣ ਤੱਕ ਉਹੀ ਹੈ, ਹੁਣ ਤੱਕ ਉਹੀ ਹਾਲ ਹੈ ਸਾਡਾ।
ਉਹੀ ਕੰਮ ਚੱਲੀ ਜਾਂਦਾ।
ਕੋਈ sarpanch ਨਹੀਂ ਸੀ?
ਨਾ, ਹੈ ਨਹੀਂ ਸੀ।
ਅੱਛਾ, ਵੀ ਮਤਲਬ ਕੋਈ sarpanch ਨਹੀਂ ਸੀ, ਇਸ ਕਰਕੇ ਵਿਕਾਸ ਨਹੀਂ ਹੋ ਪਾਇਆ, ਹਨਾ?
ਨਹੀਂ ਹੋਇਆ।
ਬਾਕੀ ਪੰਚਾਇਤ ਮੈਂਬਰ ਗੁਜ਼ਰ ਗਏ ਸੀਗੇ ਜੀ, 4 ਮੈਂਬਰ ਸਾਡੇ ਮਰ ਗਏ ਸੀਗੇ ਉਹ ਕੁਦਰਤੀ,
ਅੱਛਾ ਜੀ। ਠੀਕ ਹੈ। ਇਹ ਫਿਰ ਬਿਨਾਂ sarpanch ਤੋਂ ਹੀ ਪਿੰਡ ਦਾ ਸਾਰਾ ਚੱਲ ਰਿਹਾ ਹੈ?
ਬਸ ਐਂ ਚੱਲੀ ਜਾਂਦਾ ਸੀਗਾ ਜੀ।
ਹਾਂਜੀ, ਹੁਣ ਤੱਕ ਚੱਲ ਰਿਹਾ। ਉਦੋਂ ਪਹਿਲਾਂ sarpanch ਸੀਗਾ, ਉਦੋਂ ਪਹਿਲਾਂ ਜਨਰਲ ਵੀ ਕੈਟਾਗਰੀ ਦਾ ਸੀਗਾ sarpanch,
ਕਿਉਂ ਵਿਕਾਸ ਤਾਂ ਠੱਪ ਸੀਗਾ ਜੀ,
ਅੱਛਾ ਜੀ।
ਪਰ ਕੰਮ ਦਿਸਦੇ ਨਹੀਂ ਕੁਛ ਵੀ।
ਠੀਕ ਹੈ।
ਕੰਮ ਰੁਕ ਗਏ ਜੀ ਉਸ ਤੋਂ ਬਾਅਦ ਬਸ ਸਾਰੇ ਜਦੋਂ ਗੁਜ਼ਰ ਗਿਆ।
ਪੈਸਾ ਬਥੇਰਾ ਆਇਆ ਜੀ ਗੌਰਮੈਂਟ ਵੱਲੋਂ ਸਾਡੇ ਪਿੰਡ 'ਚ,
ਹਾਂਜੀ।
ਹਾਂ, ਬਹੁਤ
ਮੈਂ ਆਇਆ ਸੀਗਾ ਪੈਸਾ?
ਪਰ ਲੇਕਿਨ ਸਹੀ ਇਸਤੇਮਾਲ ਨਹੀਂ ਹੋਇਆ।
ਪੈਸਾ, ਬਹੁਤ ਸਹੀ ਇਸਤੇਮਾਲ ਨਹੀਂ ਹੋਇਆ
ਸਾਨੂੰ ਤਾਂ ਬਸ ਨਾਲੀਆਂ ਗਾਲੀਆਂ 'ਚ ਹੀ ਉਲਝਾਈ ਰੱਖਿਆ ਜੀ, ਕੋਈ ਵਿਕਾਸ ਨਹੀਂ, ਪਿੰਡ ਦਾ ਬੁਰਾ ਹਾਲ।
ਉੱਥੇ।
ਅੱਛਾ।
ਹੂੰ।
ਕੀ ਸੋਚਦੇ ਹੋ ਬਾਪੂ ਜੀ, ਨੇੜੇ ਲੱਗਿਆ ਪਿਆ ਜਮਾ ਕੰਮ?
ਸਾਡਾ ਅਸੀਂ ਮੈਂ ਅਸੀਂ ਵੀ ਬੱਸਾਂ ਤੇ ਜਾਣਾ ਹੀ ਬੰਦ ਕਰਤਾ, ਆਪ ਆਪਦੀ ਸਵਾਰੀ ਤੇ ਜਾਂਦੇ ਹਾਂ। ਇਹ ਸੜਕ ਦਾ ਕਰਕੇ ਕਟਾਰ ਸਿੰਘ ਵਾਲੇ ਚੜ੍ਹਦੇ ਹਾਂ ਜਾ ਕੇ, ਮੋਟਰਸਾਈਕਲ ਤੇ ਜਾ ਕੇ।
ਹੂੰ। ਅੱਛਾ। ਨਹੀਂ, ਜਾਣਾ ਤਾਂ ਵੈਸੇ ਵਾਕਈ ਮੁਸ਼ਕਲ ਹੈ, ਇੰਨੀ ਮਿੱਟੀ ਪਈ ਹੋਈ ਹੈ ਕਿ ਉੱਥੇ ਲੰਘ ਹੀ ਨਹੀਂ ਹੁੰਦਾ।
ਮਿੱਟੀ ਮਿੱਟੀ ਪਿਆ, ਲਾਂਘਾ ਹੈ ਹੀ ਨਹੀਂ ਜੀ, ਜਮੀ ਲੰਘਣ ਨੂੰ ਰਸਤਾ ਬੰਦ ਹੀ ਹੈ।
ਹੂੰ।
ਹੁਣ ਤਾਂ ਕੁਛ ਹੈਗਾ, ਡੂਢ ਮਹੀਨਾ ਪਹਿਲਾਂ
ਹੂੰ। ਹੂੰ।
ਬਾਕੀ ਜੀ ਬਾਕੀ
ਕੁਛ।
ਪਾਣੀ ਵੀ ਨਹੀਂ ਲੰਘਦੇ, ਛੱਪੜ ਵੀ ਨਹੀਂ।
ਪਾਣੀ ਵੀ ਦੀ ਟੱਪਦੇ ਸੀ, ਉਹ ਗਲੀਆਂ ਵਾਲਾ ਪਾਣੀ ਸਾਰਾ ਉੱਥੇ ਸੜਕ ਤੇ ਆ ਕੇ ਖੜ ਜਾਂਦਾ।
ਅੱਛਾ ਜੀ। ਅੱਛਾ, ਨਿਕਾਸੀ ਹੈ ਨਹੀਂ ਪਾਣੀ ਦੀ ਇੱਥੇ?
ਇਸੇ ਕਰਕੇ ਨਿਕਾਸੀ ਹੈ ਨਹੀਂ ਜੀ, ਪਿੰਡ 'ਚ ਆ ਰਿਹਾ ਸਾਰਾ ਪਾਣੀ ਟੋਟਲ ਆ ਛੱਪੜਾਂ 'ਚ।
ਅੱਛਾ ਜੀ।
ਖੇਤਾਂ ਵਾਲਾ ਪਾਣੀ ਜਿੱਥੇ ਤੁਸੀਂ ਵੜੇ ਹੋ ਸੜਕ ਤੋਂ, ਉੱਥੋਂ ਲੈ ਕੇ ਪਾਣੀ ਸਾਰਾ ਇੱਥੇ ਪਿੰਡ ਦੇ ਵਿਚਾਲੇ ਆਉਂਦਾ ਛੱਪੜ 'ਚ, ਇੱਧਰੋਂ ਆ ਛੱਪੜ 'ਚ ਆਉਂਦਾ।
ਹੂੰ, ਠੀਕ। ਹਾਂਜੀ ਹਾਂਜੀ।
ਉਹ ਮਹਿਤੇ ਵਾਲੀ ਸੜਕ ਆ ਜਿੱਧਰ ਸੁੱਚੇ ਸੂਰਮੇ ਦੀ ਸਵਾਹ ਆ, ਉੱਧਰਲਾ ਪਾਣੀ ਵੀ ਸਾਰਾ ਇੱਧਰ ਆਉਂਦਾ।
ਹੂੰ।
ਉੱਧਰਲੀ ਹਾਲਤ ਵੀ ਦੇਖ ਲਓ ਤੁਸੀਂ, ਮਹਿਤੇ ਵਾਲੀ ਸੜਕ ਜਾ ਕੇ ਦੇਖ ਲਓ ਕੀ ਹਾਲ ਆ।
ਅੱਛਾ। ਠੀਕ ਹੈ, ਮਤਲਬ।
ਇੱਟਾਂ ਰੋੜੇ ਸੁੱਟ ਕੇ ਲੋਕਾਂ ਨੇ ਉੱਤੋਂ ਦੀ ਵੀ ਚੱਲ ਪਾਣੀ ਸਿਮ ਜੂ, ਉਹ ਉਦੋਂ ਵੀ ਭੈੜਾ ਕੰਮ ਹੋ ਗਿਆ।
ਬੇਟਾ, ਰਸਤਾ ਕੋਈ ਨਹੀਂ ਵੜਨ ਨੂੰ ਨਾ ਨਿਕਲਣ,
ਰਸਤਾ ਕੋਈ ਨਹੀਂ।
ਹਾਂਜੀ।
ਸਾਫ ਰਸਤਾ ਕੋਈ ਨਹੀਂ ਪਿੰਡ ਦੇ ਵਿੱਚ, ਨਾ ਵੜਨ ਵਾਸਤੇ ਨਾ ਨਿਕਲਣ ਵਾਸਤੇ ਹੈ।
ਠੀਕ ਹੈ।
ਸਾਰੀਆਂ ਸੜਕਾਂ ਟੁੱਟੀਆਂ,
ਹੂੰ।
ਬਹੁਤ ਜ਼ਿਆਦਾ ਬੁਰਾ ਹਾਲ।
ਠੀਕ ਹੈ।
ਕੋਈ ਵਾਸਤੇ ਸਾਡੇ ਕੱਚੇ ਵੀ ਪਏ ਆ, ਕੋਈ ਕਿਸੇ ਸਰਕਾਰ ਨੇ ਕੋਈ ਸਾਡੀ ਉਹ।
ਹੂੰ।
ਉਹ ਪੁਰਾਣਾ ਪੁਰਾਣਾ ਉਹਨੂੰ ਪੁੱਛੋ, ਪੁਰਾਣਾ ਪੁਰਾਣਾ।
ਇੱਕ ਆਏਂ ਜਿਵੇਂ ਹੁਣ ਸਾਡੇ ਇੱਧਰੋਂ ਪਿੰਡ ਨੂੰ ਬੜੀ ਸਹੂਲਤ ਹੋ ਜੇ, ਜੇ ਕਿਤੇ ਆਹ ਕੋਟ ਸਮੀਰ ਤੋਂ ਸਾਡੇ ਤਲਵੰਡੀ ਸਾਬੋ ਨੂੰ ਜਾ ਕੇ ਇੱਧਰ ਸਾਨੂੰ ਆਹ ਸੜਕਾਂ ਤੇ ਚੜ੍ਹਨ ਦੀ ਲੋੜ ਨਹੀਂ।
ਹਾਂਜੀ। ਹੂੰ।
ਤੇ ਉਹ ਸਾਰਾ 3 ਕਿਲੋਮੀਟਰ ਦਾ ਸੰਨ ਆ, ਉਹ ਪੱਕਾ ਹੀ ਨਹੀਂ ਹੋ ਰਿਹਾ ਕੋਟ ਸਮੀਰ ਦਾ।
ਅੱਛਾ ਜੀ।
ਇੱਕ ਆ ਸੈਣੇ ਵਾਲੇ ਨੂੰ ਹੋ ਜੇ ਜੀ, ਜਿਵੇਂ ਡੱਬ ਵਾਲੀ ਰੋਡ ਨੂੰ ਇੱਧਰ ਟੱਪ ਜਗੇ।
ਅੱਛਾ ਜੀ। ਠੀਕ ਹੈ, ਤੇ ਤੁਹਾਡੇ ਐਮਐਲਏ ਇੱਥੇ ਜਦੋਂ ਜਿੱਤੇ ਜੁੱਤੇ ਸੀ, ਚਲੋ ਜਿਹੜੇ ਵੀ ਬਣੇ ਸੀਗੇ, ਉਹ ਚਲੋ ਹੁਣ ਤਾਂ ਕਿਤੇ ਹੋਰ ਹੀ ਨੇ, ਤੇ ਹੁਣ ਉਹ ਆਏ ਸੀਗੇ ਉਦੋਂ ਜਿੱਤ ਕੇ, ਕੁਛ ਕਰਿਆ, ਕੁਛ ਦਿਖਾਇਆ ਕਿ ਨਹੀਂ?
ਹਾਂਜੀ, ਕੇਰਾਂ ਵੋਟਾਂ ਵੇਲੇ ਆ ਜਾਂਦੀ, ਮੁੜ ਕੇ ਕੋਈ ਨਹੀਂ ਆਉਂਦਾ ਜੀ।
ਮੁੜ ਕੇ ਕੋਈ ਵੀ ਨਹੀਂ ਆਇਆ ਗੇੜਾ ਮਾਰਨ?
ਨਹੀਂ ਜੀ, ਕੋਈ ਨਹੀਂ। ਆ 5 ਸਾਲ ਦਰਖਾਸਤਾਂ ਦੇ ਕੇ ਥੱਕ ਗਏ ਜੀ ਅਸੀਂ।
ਹੈ ਬਾਪੂ ਜੀ? ਅੱਛਾ।
ਜਿਹੜਾ ਹੁਣ ਦਿਹਾਤੀ ਵਾਲਾ ਐਮਐਲਏ ਸੀਗਾ, ਉਹ ਕਰਪਸ਼ਨ 'ਚ ਫੜ ਗਿਆ, ਉਹਨੇ ਤਾਂ ਮੂੰਹ ਹੀ ਨਹੀਂ ਦਿਖਾਇਆ ਜਿੱਤ ਕੇ, ਅਮਦਾ ਰਤਨਾ।
ਅੱਛਾ। ਹਾਂ।
ਤੇ ਪਿੰਡ ਦਾ ਬੁਰਾ ਹਾਲ ਆ।
ਅੱਛਾ ਜੀ, ਐਡਾ ਇਤਿਹਾਸਿਕ ਪਿੰਡ ਹੈ ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ।
ਇੰਨਾ ਇਤਿਹਾਸਿਕ ਪਿੰਡ ਹੈ ਤੁਹਾਡਾ, ਦੇਖੋ ਇੰਨਾ ਪੁਰਾਣਾ, ਤੇ ਹਾਲਾਤ ਕੀ ਹੋਏ ਹੋਏ ਨੇ ਪਿੰਡ ਦੇ?
ਇਹ ਸਰਕਾਰੀ ਮਾੜੀ ਹੈ, ਕਿਉਂ ਕਿੱਥੋਂ ਕਹੁੰਦੇ ਹੋ?
ਹਾਂਜੀ। ਹਾਂ।
ਸਰਕਾਰੀ ਮਾੜੀ, ਸਰਕਾਰ ਸਭ ਕੁਝ ਕਰ ਸਕਦੀ ਹੈ, ਕੀ ਨਹੀਂ ਕਰਦੀ?
ਹਾਂ।
ਤੇ ਆਉਣ ਤਾਂ ਕਰਨ, ਜੇ ਆਉਣ ਤਾਂ ਅਸੀਂ ਵੋਟਾਂ ਬਿਰਾ ਕੇ ਲੈ ਗਏ, ਬਸ ਗੱਲ ਮੁੱਕੀ ਰਾਂਦਗੀ।
ਹੂੰ। ਹੂੰ।
ਕੋਈ ਨਹੀਂ ਆਉਂਦਾ ਸਾਡੇ ਜਾ ਕੇ।
ਅੱਛਾ।
ਆ 2.5 ਮੀਲ ਆ ਸੜਕ ਹੈ, 2 ਸਾਲ ਹੋ ਗਏ, ਸਰਕਾਰ ਨੂੰ ਕੀ ਪਤਾ ਨਹੀਂ।
ਹੂੰ।
ਇੱਧਰ ਕਟਾਰ ਸਿਆਣੇ ਜਾਂਦੇ ਆ, ਅੱਧਾ ਰਾਹ ਕੱਚਾ ਪਿਆ, ਅੱਧੀ ਬਣੀ ਪਈ ਹੈ।
ਹੂੰ।
ਉਹ ਕਸ਼ਮੀਰ ਨੂੰ ਜਾਂਦੇ, ਇਹ ਬਣੀ ਨਹੀਂ, ਇਹ ਜਾਂਦੇ, ਇਹ ਵੀ ਕੱਚਾ ਅੱਧਾ ਅੱਧਾ ਪੱਕਾ।
ਹੂੰ। ਹੂੰ।
ਲੈ ਦੱਸੋ ਤੇ ਜੇ ਕਿੱਧਰ।
ਬਾਕੀ ਜਿਹੜਾ ਆਹ ਜੀ ਵੱਡੀ ਸੜਕ ਬਣੀ ਜਾਂਦੀ ਆ,
ਠੀਕ ਹੈ।
ਹਾਂ,
ਡਿੱਪਰਾਂ ਨੇ ਸਾਰੀਆਂ ਤੋੜਤੀਆਂ ਜੀ ਸਾਡੀਆਂ,
ਫੇਰ
ਅੱਛਾ।
ਨਾ ਤਾਂ ਇਹਨਾਂ ਨੂੰ ਕੋਈ ਕੁਛ ਕਹਿੰਦਾ ਗਾ। ਇੱਕ ਸਾਡੇ ਭੱਠੇ ਆ ਗਏ 10 12, ਉਹ ਟਰਾਲੇ ਚੱਲਦੇ ਆ ਮਿੱਟੀ
ਕੀ? ਅੱਛਾ।
ਉਹ ਵੱਡੇ ਟਰੈਕਟਰ ਚੱਲਦੇ ਨੇ ਭਾਈ, ਉਹ ਪੁਲੀਆਂ ਤੋੜਦੇ ਨੇ, ਕੀ ਕਰਕੇ?
ਦੇ।
ਹੂੰ।
ਹਾਂ, ਉਹਨੂੰ ਕਿਹੜਾ ਰੋਕੇ? ਹਾਂ,
ਨਹੀਂ ਬਾਪੂ ਜੀ, ਫਿਰ ਤੁਸੀਂ ਜਿਵੇਂ ਕਹਿ ਲਓ ਪਿੰਡ 'ਚ ਤੁਹਾਡੇ ਕੋਈ ਰਿਸ਼ਤੇਦਾਰ ਨੇ ਆਉਣਾ ਜਾਂ ਕਦੇ ਊਂ ਕੋਈ ਵਿਆਹ ਫੰਕਸ਼ਨ ਕੁਛ ਰੱਖਣਾ ਤੇ ਫਿਰ ਉਹਦਾ
ਰਿਸ਼ਤੇਦਾਰ ਇਹ ਕਹਿੰਦੇ ਨਾ ਤੁਹਾਡਾ ਪਿੰਡ ਇਹ ਯਾਰ ਰਾਹ ਨਹੀਂ ਖੇੜਾ ਨਹੀਂ, ਆਹ ਕਹਿੰਦੇ ਨਾ।
ਅੱਛਾ
ਆਹੋ
ਸਾਡੇ ਪਿੰਡ ਤਾਂ ਜੀ,
ਹੈ,
ਸਾਡੇ ਪਿੰਡ ਰਸਤਾ ਦੇਖ ਕੇ ਅਗਲਾ ਕਹਿੰਦਾ ਇਹੋ ਜਿਹੇ ਥਾਂ ਕੀ ਰਿਸ਼ਤਾ ਕਰਨਾਗਾ, ਰਿਸ਼ਤੇ ਦਾ ਬੁਰਾ ਹਾਲ ਹੋ ਗਿਆ ਜੀ।
ਰਿਸ਼ਤੇ ਨਹੀਂ ਹੁੰਦੇਗੇ, ਕਹਿੰਦੇ ਵੀ ਰਾਹ ਹੀ ਹੈ ਨਹੀਂ ਤੇ ਫਿਰ ਵਿਆਹ ਕਿੱਦਾਂ ਅੱਛਾ ਅੱਛਾ
ਹਾਂ ਵੀ ਤੁਹਾਡੇ ਪਿੰਡ ਦਾ ਹਾਲ ਤਾਂ ਇਹੀ ਹੈ।
ਸਾਡੇ ਪਿੰਡ ਦਾ ਮੁੰਡੇ ਨੂੰ ਕੋਈ ਸਾਕਰ ਨਹੀਂ ਆਉਂਦਾ, ਵਾਲੀ ਗੱਲ ਕੀ ਹੈ, ਸਾਡੇ ਮੁੰਡੇ ਦਾ ਕੋਈ ਸਾਕਰ ਨਹੀਂ ਆਉਂਦਾ ਵੀ ਇਹ ਰਾਹ ਭੇੜੇ ਨੇ ਕਿੱਥੇ ਵਾਲੀ ਕੁੜੀ ਕਿੱਥੇ ਟਪਾਉਣਗੇ ਲੈ।
ਹੈ। ਅੱਛਾ, ਹਾਂ,
ਹਾਂ ਹੈਂ, ਤਾਂਗੇ ਮੈਂ ਚੁੱਪ ਕਰੇ ਬੈਠੇ ਹਾਂ ਵੀਰ।
ਨਹੀਂ ਇਹ ਤਾਂ ਫਿਰ ਔਖਾ। ਤੇ ਮੈਨੂੰ ਐਂ ਦੱਸੋ ਵੀ ਆਮ ਆਦਮੀ ਪਾਰਟੀ ਵੀ ਆਈ ਹੈ, 2.5 ਸਾਲ ਹੋ ਗਏ ਉਹਨਾਂ ਦੇ ਕੰਮ
ਕੋਈ ਨਹੀਂ, ਬੱਚਾ ਵੀ ਨਹੀਂ ਆਇਆ ਜੋ ਬਣ ਗਏ।
ਹੈ। ਭਗਵੰਤ ਮਾਨ ਕਿਵੇਂ ਲੱਗਦੇ ਨੇ ਤੁਹਾਨੂੰ?
ਭਗਵੰਤ ਮਾਨ ਸੀ ਤਾਂ ਠੀਕ ਆ, ਤੇ ਪਰ ਉਹ ਕੰਮ ਨਹੀਂ ਕਰਾਉਂਦਾ ਲੋਕਾਂ ਦਾ।
ਹਾਂ
ਪਿੰਡਾਂ ਜਾ ਕੇ ਪੰਚਾਇਤਾਂ ਨੂੰ ਦੇਵੇ ਕੁਛ ਫੇਰ ਹੀ ਹੈ, ਪੰਚਾਇਤਾਂ ਕੋਲ ਦੇਊਗਾ ਫੇਰ ਹੀ ਕੰਮ ਕਰਨਗੀਆਂ ਪੰਚਾਇਤਾਂ।
ਹਾਂ ਹਾਂ
ਹਾਂ, ਆਹ ਹੁਣ ਨਵੀਆਂ ਪੰਚਾਇਤਾਂ ਬਣ ਗਈਆਂ, ਇਹਨਾਂ ਨੂੰ ਦੇਖੋ ਕੀ ਬਣਦਾ। ਠਹਿਰ ਠਹਿਰ, ਉਹ ਪੰਚਾਇਤਾਂ ਨਵੀਆਂ ਹੁਣ ਬਣਨੀਆਂ ਆ ਪਹਿਲੇ 15 ਤਰੀਕ ਨੂੰ, ਦੇਖੋ ਇਹਨਾਂ ਨੂੰ ਕੀ ਦਿੰਦਾ, ਦੇਖਾਂਗੇ ਨਾ ਕੀ ਦੇਊਗਾ।
ਹਾਂਜੀ ਹੂੰ ਹਾਂ ਹਾਂ ਹੂੰ। ਉਹ ਕਹਿੰਦੇ ਐਤਕੀ ਕਰਪਸ਼ਨ ਨਹੀਂ ਹੋਣ ਦੇਣੀ, ਕਹਿੰਦੇ ਕੈਸ਼ਬੈਕ ਨਹੀਂ ਆਉਣ ਦੇਣਾ, ਕਹਿੰਦੇ ਪੈਸੇ ਘੱਟ ਲਾਇਓ, ਪਹਿਲਾਂ ਹੀ ਸਰਪੰਚਾਂ ਨੂੰ ਕਹਿ ਤਾ ਉਹਨਾਂ ਨੇ।
ਆਹੋ ਭਾਈ, ਕਹੇ ਤਾਂ ਹੀ ਹੈ।
ਹੈਂ
ਅੱਛਾ, ਝੋਨਾ ਸਰਕਾਰ ਚੱਕ ਹੀ ਰਹੀ ਤੇ ਲੋਕਾਂ ਦਾ ਕੀ ਹਾਲ ਚਾਲ?
ਹਾਂ ਹਾਂ
ਝੋਨਾ ਤਾਂ ਆਇਆ, ਝੋਨਾ ਦਸਾਂ ਨੂੰ ਵੱਢਣ ਵਾਲੇ 15 ਨੂੰ, ਤੇ ਉਹ ਕੌਣ ਚੱਕੂ?
ਹਾਂ,
ਹਾਂ ਹਾਂ, ਆਹ ਗੱਲ ਆ ਭਾਈ।
ਬਿਲਕੁਲ।
ਕਹਿੰਦੀਆਂ ਸਾਰੀਆਂ ਸਰਕਾਰਾਂ ਹੀ ਪਹਿਲੀਆਂ ਵੀ ਕਹਿੰਦੀਆਂ ਸੀ ਕਰਪਸ਼ਨ ਨਹੀਂ ਹੋਣ ਦੇਣਾ, ਪਰ ਸਭ ਤੋਂ ਵੱਧ ਕਰਪਸ਼ਨ ਹੋਇਆ ਜੀ।
ਹੂੰ। ਇਹ ਇਸ ਟਾਈਮ ਦੇ ਵਿੱਚ?
ਹਾਂਜੀ, ਇਸ 'ਚ ਵੀ ਪਿਛਲੇ 'ਚ ਵੀ, ਪਿਛਲੇ 'ਚ ਵੀ ਕਿਸੇ ਨੇ ਬਾਤ ਹੀ ਨਹੀਂ ਪੁੱਛੀ ਕਿੱਥੇ ਪੈਸਾ ਲੱਗਦਾ ਕਿਵੇਂ,
ਹੂੰ। ਨਹੀਂ ਤਾਂ ਕਹਿੰਦੇ ਵੀ ਬਹੁਤ ਇਮਾਨਦਾਰ ਹੈ, ਕਹਿੰਦੇ ਵੀ ਕਿਸੇ ਨਾਲ ਭ੍ਰਿਸ਼ਟਾਚਾਰ ਹੋ ਹੀ ਨਹੀਂ ਰਿਹਾ, ਕਹਿੰਦੇ ਰੋਕਿਆ ਹੈਗਾ ਪੂਰਾ।
ਇਹ ਸਭ ਕੁਝ ਹੋਈ ਜਾਂਦਾ ਜੀ।
ਅੱਛਾ ਜੀ।
ਹਾਂਜੀ, ਉੱਪਰੋਂ ਉੱਪਰੋਂ ਹੈਗਾ ਗਾ, ਥੱਲੇ ਤਾਂ ਉਹੀ ਹਾਲ ਆ।
ਅੱਛਾ, ਮੈਨੂੰ ਇਹ ਦੱਸੋ ਵੀ sarpanchi ਦੇ ਜਿਵੇਂ ਉਹਨਾਂ ਨੇ ਕਿਹਾ ਵੀ ਸਰਬਸੰਮਤੀ ਦੇ ਨਾਲ ਬਣਾਓ, ਉਹਦਾ ਜ਼ਿਆਦਾ ਫਾਇਦਾ। ਕੋਈ ਕਹਿੰਦੇ ਵੀ ਕਿਸੇ ਪਾਰਟੀ ਦੇ ਝੰਡੇ ਥੱਲੇ ਨਹੀਂ ਕਿਸੇ ਨੇ ਲੜਨਾ ਹੈਗਾ, ਇਹ ਗੱਲ ਠੀਕ ਆ?
ਨਹੀਂ ਖੈਰ ਉਹ ਸਹੀ ਹੈ ਜੀ, ਪਿੰਡਾਂ ਦੇ ਵਿੱਚ ਭਰੱਪਾ ਹੋਵੇ।
ਅੱਛਾ।
ਸਾਡੇ ਹੁਣ ਪੰਚਾਇਤ ਮੈਂਬਰ ਆ ਗਏ, ਉਹ ਵਧੀਆ ਸਰਬਸੰਮਤੀ ਨਾਲ ਹੋ ਗਏ, 10 ਮੈਂਬਰ ਸਾਡੇ ਬਣ ਗਏ, ਇੱਕ ਮੈਂਬਰ ਰਹਿ ਗਿਆ ਬਸ।
ਹਾਂਜੀ ਹਾਂਜੀ। ਹੂੰ। ਠੀਕ ਹੈ ਜੀ। ਅੱਛਾ ਜੀ।
ਹਾਂ, ਉਹਦਾ ਵੀ ਹੋ ਸਕਦਾ ਵੀ ਸਰਬਸੰਮਤੀ ਹੋ ਜੇ।
ਤੇ ਜ਼ਿਆਦਾ ਵਧੀਆ ਸਰਬਸੰਮਤੀ।
ਇਹ ਚੰਗੀ ਗੱਲ ਹੈ ਜੀ, ਨਾਲੇ ਤਾਂ ਪਿੰਡਾਂ 'ਚ ਜਿਹੜਾ ਹੁਣ sarpanch ਇੰਨਾ ਇੰਨਾ ਪੈਸਾ ਲਾਉਂਦੇ ਆ, ਉਹੀ ਪਿੰਡ ਦੇ ਵਿਕਾਸ ਵਾਸਤੇ ਲੱਗ ਜੇ, ਕੋਈ ਸਹੂਲਤ ਹੋ ਜੇ, ਨਾਲੇ ਬੈਰ ਵਿਰੋਧ ਆਪਸ ਵਿੱਚ ਭਾਈਚਾਰਾ ਰਹੇ ਜੇ ਸਭ ਦਾ।
ਹਾਂਜੀ। ਅੱਛਾ ਜੀ।
ਇਸ ਚੀਜ਼ 'ਚ ਅਸੀਂ ਬਹੁਤ ਖੁਸ਼ੀ ਮਹਿਸੂਸ ਕਰਦੇ ਹਾਂ।
ਚਲੋ ਇਹ ਸਹੀ ਚੀਜ਼ ਹੈ ਨਾ, ਇਹ ਤਾਂ ਹੋਣੀ ਚਾਹੀਦੀ ਹੈਗੀ।
ਹਾਂ ਵੀ ਸਹੀ ਹੈ ਇਹ।
ਤਾਂ ਸਤਿ ਸ਼੍ਰੀ ਅਕਾਲ ਜੀ, ਕਿਵੇਂ ਚੱਲ ਰਿਹਾ ਮਾਹੌਲ ਫਿਰ?
ਸਤਿ ਸ੍ਰੀ ਅਕਾਲ ਜੀ। ਬਸ ਠੀਕ ਹੀ ਹੈ ਜੀ, ਜਿਹੜਾ ਚੱਲੀ ਜਾਂਦਾ।
ਕਿਉਂਕਿ ਇਹ ਬਹੁਤ ਖਾਸ ਸਮਾਂ ਹੁੰਦਾ ਹੈਗਾ ਪੰਚਾਇਤੀ ਵਾਲਾ, ਸਾਰੇ ਪਾਸੇ ਚਰਚਾ ਹੀ ਹੁੰਦੀ ਹੁੰਦੀ ਹੈਗੀ ਵੀ ਕੀ ਚੱਲਣਾ ਕੀ ਬਣਨਾ ਹੈ।
ਹਜੇ ਤਾਂ ਬਣੇ ਤੋਂ ਪਤਾ ਲੱਗੂ ਜੀ ਕੀ ਬਣਨਾ ਕਦੇ ਤੱਕ।
ਬਣਾਉਣਾ ਤਾਂ ਤੁਸੀਂ ਹੀ ਹੈ।
ਬਣਾਉਣਾ ਤਾਂ ਅਸੀਂ ਬਣਾਵਾਂਗੇ, ਫਿਰ ਦੇਖਦੇ ਹਾਂ ਕਿ ਬਣਾਵਾਂਗੇ ਤਾਂ ਅਸੀਂ।
ਹੈਂ? ਹੁਣ ਤਾਂ ਵੈਸੇ ਵੀ ਖਾਸਾ ਟਾਈਮ ਵੇਟ ਕਰ ਲਈ ਤੁਸੀਂ।
ਹੁਣ ਬਣਾਈਏ ਕਿਹਨੂੰ, ਚਾਚਾ ਭਤੀਜਾ ਉੱਠੇ ਹੈ।
ਹਾਂ
ਉਹ ਜਿਹੜੇ ਨੂੰ ਪਾਤੀ ਦੂਜਾ ਆਖੂ ਮੈਨੂੰ ਤਾਂ ਇੱਕ ਨਹੀਂ ਪਾਈ।
ਹਾਂ,
ਦੇਖਦੇ ਹਾਂ ਹੁਣ ਕਿਹਨੂੰ ਪਾਈ।
ਇਹ ਤਾਂ ਫੈਸਲਾ ਕਰਨਾ ਥੋੜਾ ਜਿਹਾ ਔਖਾ।
ਜਿੱਤ ਤਾਂ ਕੋਈ ਵੀ ਆਵੇ ਜੀ, ਉਹਨਾਂ ਦੀ ਜਿੱਤੂਗੇ, ਚਾਚਾ ਜਿੱਤ ਜੇ ਭਤੀਜਾ ਜਿੱਤ।
ਹਾਂ,
ਫੈਸਲਾ ਤਾਂ ਭਾਈ ਲੋਕਾਂ ਨੇ ਕਰਨਾ ਹੈ, ਫੈਸਲਾ ਇੱਥੇ ਵੱਧ ਮੈਂ ਜਿੱਤ ਜੂਗਾ ਦੂਜਾ ਹਾਰ ਜੂਗਾ,
ਹਾਂ ਹਾਂ
ਨਹੀਂ ਜੇ ਚਾਚਾ ਜਿੱਤ ਗਿਆ ਤਾਂ ਭਤੀਜਾ ਆਖੂ ਵੀ
ਗੱਲ ਮੁੱਕੀ ਰਾਂਦਗੀ। ਹਾਂ,
ਹਾਂ ਹਾਂ, ਘਰ ਦੀ ਗੱਲ ਘਰੇ ਰਹਿ ਗਈ।
ਚੱਲ ਚਾਚਾ ਜਿੱਤ ਗਿਆ, ਜੇ ਭਤੀਜਾ ਜਿੱਤ ਗਿਆ ਘਰ, ਹਾਂ ਘਰ ਦੀ ਗੱਲ ਘਰ ਚ ਬਣੂ ਤਾਂ ਉਹਨਾਂ ਦਾ ਹੀ।
ਅੱਛਾ ਅੱਛਾ, ਨਹੀਂ ਤੁਸੀਂ ਨਹੀਂ ਸੋਚਿਆ ਵੀ ਤੁਹਾਨੂੰ ਖੜਾ ਹੋਣਾ ਚਾਹੀਦਾ ਹੈ, ਕੋਈ ਤੁਹਾਡੇ ਚੋਂ ਮਨ ਹੋਵੇ ਕਿਸੇ ਦਾ ਵੀ?
ਆਪਦੀ ਮਰਜ਼ੀ ਨਾਲ ਹੋਏ ਬਾਈ, ਕਿਸੇ ਅੱਕੇ ਨਹੀਂ ਹੋਈ, ਕਿਸੇ ਇਕੱਠ ਨਹੀਂ ਕਰਿਆ ਪੰਚਾਇਤ ਨੇ, ਪਿੰਡ ਨੇ ਇਕੱਠ ਨਹੀਂ ਕਰਿਆ, ਆਪੋ ਦੀ ਭਾਂਤ ਭਾਂਤ ਹੋਏ ਆੜ ਪਾਸ ਚ।
ਹਾਂ। ਅੱਛਾ। ਹੂੰ ਹੂੰ।
ਹਾਂ ਬਸ ਆਹ ਗੱਲ।
ਅੱਛਾ, ਤੇ ਫਿਰ ਉਹ ਹੁਣ ਫਿਰ ਟਾਈਮ ਜਿਹਾ ਵੀ ਆ ਜਾਂਦਾ ਹੁੰਦਾ, ਜਿਵੇਂ ਹੁਣ ਚੋਣਾਂ ਆ ਗਈਆਂ, ਉਹ ਕਹਿਣਗੇ ਵੀ ਹੁਣ ਕਹਿਣਾ ਨਹੀਂ ਚਾਹੀਦਾ ਵੀ ਦਾਰੂ ਆ ਭੁੱਕੀ ਵਗੈਰਾ ਵਾਹਵਾ ਇਹਨਾਂ ਚੀਜ਼ਾਂ ਦੇ ਵਿੱਚ ਚੱਲਦੀ ਹੁੰਦੀ ਆ। ਆਪਣੇ ਪਿੰਡ 'ਚ ਕਿਵੇਂ ਆ?
ਇਹ ਚੀਜ਼ਾਂ ਨੇ ਆਪਣਾ ਭੱਠਾ ਵਾਹਤਾ।
ਹੈਗਾ ਆਪਣੇ ਪਿੰਡ 'ਚ ਅੱਜ?
ਜਿਹੜਾ ਦਾਰੂ ਪੀਣੀ ਤੇ ਮੁੱਲ ਵੋਟ ਖਰੀਦਣੀ ਬਹੁਤ ਮਾੜਾ ਰੁਝਾਨ ਆ।
ਅੱਛਾ,
ਸੜੀ ਸ਼ਰਾਬ ਆ ਜੀ, ਆਮ ਜਨਤਾ ਤੇ ਕੀ ਅਸਰ ਪੈ ਰਿਹਾ। ਆਉਣ ਵਾਲੇ ਬੱਚੇ ਆ ਜਿਹੜੇ, ਉਹ ਵੀ ਸ਼ਰਾਬਾਂ ਤੇ ਲੱਗ ਗਏ।
ਹੈਰਾਨਗੀ ਇਸ ਚੀਜ਼ ਦੀ ਹੋ ਰਹੀ ਹੈ ਜਦੋਂ ਮੈਂ ਨਾ ਸੋਸ਼ਲ ਮੀਡੀਆ, ਤੁਸੀਂ ਵੀ ਚਲੋ ਚਲਾਉਂਦੇ ਹੋਗੇ, ਜੇ ਤੁਸੀਂ ਵੀਡੀਓ ਦੇਖਦੇ ਹੋ ਨਾ, ਉੱਥੇ ਰੀਲਾਂ ਪਾ ਰੱਖੀਆਂ ਲੋਕਾਂ ਨੇ ਵੀ ਦਾਰੂ ਦੇ ਲੰਗਰ ਲਾਤੇ ਜੀ, ਇਦਾਂ ਕਰਤਾ। ਇਹ ਕਿੰਨੀ ਗਲਤ ਚੀਜ਼ ਹੈ, ਦੇਖੋ ਕਿੰਨਾ ਗਲਤ ਜਾ ਰਿਹਾ।
ਆਪਣੇ ਨੌਜਵਾਨਾਂ ਤੇ ਆਉਣ ਵਾਲੀ ਪੀੜ੍ਹੀ ਕਿੱਧਰ ਨੂੰ ਜਾ ਰਹੀ ਹੈ ਜੀ, ਇਹ ਦੇਖੋ ਨਾ।
ਕਿਹੜਾ ਚੈਨਲ ਹੈ ਆਪਣਾ?
ਹੂੰ।
ਆਉਣ ਵਾਲੀ ਪੀੜ੍ਹੀ ਹੈ ਬਰਬਾਦੀ ਵੱਲ ਜਾ ਰਹੀ ਹੈ।
Noor Varjot Talks ਹੈ ਜੀ, ਮੇਰਾ ਆਪਣਾ ਨਿੱਜੀ ਚੈਨਲ ਹੈ।
ਨਹੀਂ, WhatsApp 'ਤੇ ਆਉਂਦਾ?
ਨਹੀਂ, ਇਹ ਸਾਰੇ ਕਿਤੇ ਹੀ ਦੇਖੋਗੇ ਤੁਸੀਂ, ਜਿੱਥੇ ਦੇਖੋਗੇ ਸਾਰੇ ਕਿਤੇ।
ਜਿਵੇਂ YouTube ਹੋ ਗਿਆ, ਇਹਨਾਂ 'ਤੇ ਆਊਗਾ, Facebook 'ਤੇ?
ਹਾਂ, ਇਹਨਾਂ ਤੇ ਵੀ ਆਊਗਾ।
ਠੀਕ, ਬਸ ਠੀਕ ਹੈ।
ਹਾਂ, ਮੈਂ ਤੁਹਾਨੂੰ ਕਾਰਡ ਦੇ ਕੇ ਜਾਊਂਗੀ। ਆਪਣੀ ਗੱਲ ਵਿੱਚ ਰਹਿ ਗਈ, ਖੈਰ। ਸੋ ਤੁਸੀਂ ਦੱਸੋ ਜੀ, ਕਿਵੇਂ ਆ ਮਾਹੌਲ?
ਅਸੀਂ ਤਾਂ ਜੀ ਇਹ ਜਿਹੜੇ sarpanch ਉੱਠਿਆ ਦੋਨੇ ਅਕਾਲੀ ਵਰਕਰ ਹੈ ਵੀ ਇਹਨਾਂ ਦੇ ਆਪਸ ਵਿੱਚ ਦੀ ਸਕੇ ਹੈ ਅਤੇ ਦੇਖੋ ਵੀ ਕਿਹੜਾ ਜਿੱਦਾਂ ਦਾਰੂ ਪਿਆਲਾ ਸਭ ਦਾ ਚੱਲੀ ਜਾਂਦਾ।
ਅੱਛਾ। ਹਾਂ ਹਾਂ।
ਨਾਲੇ ਪਿੰਡਾਂ 'ਚ ਨਾ ਜੀ ਪਾਰਟੀ ਬਾਜੀ ਨਹੀਂ ਹੋਣੀ।
ਅਤੇ ਬਾਕੀ ਸਾਡੇ ਜਿਹੜੇ ਪੰਚ ਹੈ ਜੀ ਸਾਡੇ, ਉਹ 9-10 ਪੰਚ ਤਾਂ ਸਹਿਮਤੀ ਨਾਲ ਬਣ ਗਏ।
ਨਹੀਂ ਹੋਣੀ। ਅੱਛਾ ਜੀ।
ਇੱਕ ਦੋ ਪੰਚਾਂ ਦੀ ਚੋਣ ਲੜਨਗੇ, ਇੱਕ ਦੋ ਪਾਰਟੀਆਂ ਦੇ ਪੰਚ ਹੈ ਜਿਹੜੇ ਉਹ ਲੜਨਗੇ।
ਹੂੰ। ਅੱਛਾ,
ਹੋਰ ਊਂ ਸਾਡੇ ਲੜਾਈ ਪੜਾਈ ਤੋਂ ਅਮਨ ਸ਼ਾਂਤੀ ਹੈ।
ਚਲੋ ਵਧੀਆ ਗੱਲ ਹੈ, ਹੋਣੀ ਚਾਹੀਦੀ ਹੈ।
ਹਾਂਜੀ ਹਾਂਜੀ।
ਲੜਾਈਆਂ 'ਚ ਕੁਛ ਨਹੀਂ ਰੱਖਿਆ, ਲੜਾਈ ਨਹੀਂ ਹੋਣੀ ਚਾਹੀਦੀ ਹੈਗੀ ਹੈ ਨਾ।
ਸ਼ਹਿਰ ਵਧੀਆ ਜੀ, ਜਦੋਂ ਪੰਚਾਇਤੀ ਇਲੈਕਸ਼ਨ ਹੁੰਦੇ ਜੀ, ਇਕੱਠੀ ਚਾਹ ਪਾਣੀ ਪੀਂਦੇ ਆ ਇੱਕ ਦੂਜੇ ਦਾ ਤੇ ਇਕੱਠੇ ਹੀ ਲੱਗਦੇ।
ਹਾਂ, ਸਹੀ ਗੱਲ ਹੈ।
ਸਾਨੂੰ ਤਾਂ ਜੀ ਸਾਡੀਆਂ ਆਹ ਸੜਕਾਂ ਅਤੇ ਬਸ ਆਹ ਜਿਹੜਾ ਮੰਡੀ 'ਚੋਂ ਅਨਾਜ ਚੱਕਣਾ, ਝੋਨਾ ਵਗੈਰਾ, ਇਹੀ ਚਾਹੀਦਾ।
ਹਾਂ,
ਉਹ ਸਾਡੇ ਦਾਰੂ ਪਿਆਲਾ ਤਾਂ ਅਸੀਂ ਨਹੀਂ ਚਾਹੀਦਾ ਸਾਨੂੰ। ਉਹ ਤਾਂ ਆਪਦੀ ਮਰਜ਼ੀ ਨਾਲ ਚਲਾਉਂਦੇ ਆ, ਚਲਾਈ ਜਾਂਦੇ, ਅਸੀਂ ਰੋਕ ਵੀ ਨਹੀਂ ਸਕਦੇ ਉਹਨਾਂ ਨੂੰ।
ਬਹੁਤ ਸੋਹਣੀ ਤੁਸੀਂ ਗੱਲ। ਠੀਕ ਹੈ। ਨਹੀਂ, ਬਹੁਤ ਤੁਸੀਂ ਬਹੁਤ ਚੰਗੀ ਗੱਲ ਕਹੀ ਹੈ, ਕਿਉਂਕਿ ਇੱਕ ਦਿਨ ਦੀ ਦਾਰੂ ਹੈ, ਇੱਕ ਦਿਨ ਦਾ ਸਾਰਾ ਕੁਛ ਹੈ, ਮੁੜ ਕੇ 5 ਸਾਲ ਦੇਣੇ ਆ ਆਪਾਂ।
ਹਾਂਜੀ।
5 ਸਾਲ।
ਹੂੰ।
ਫਿਰ ਅਸੀਂ ਸਾਡੇ ਪਿੰਡ ਵਾਲੇ ਜੀ ਦਾਰੂ ਮੂਹੇ ਤਾਂ ਪਹਿਲਾਂ ਹੀ ਅਗਲੇ ਨੂੰ ਨੰਗ ਕਰ ਦਿੰਦੇ, ਫਿਰ ਉਹਨਾਂ ਤੋਂ ਕੰਮ ਦੀ ਕੀ ਆਸ ਰੱਖਦੇ ਆ ਅਤੇ ਕਿਉਂ ਅਗਲਾ ਕਰੂਗਾ ਫਿਰ।
ਹਾਂ, ਪਹਿਲੇ ਹੀ ਲੱਖਾਂ ਰੁਪਈਆ ਲਾ ਦਿੰਦੇ ਨੇ।
ਹਾਂ, ਇੰਨਾ ਲੱਖਾਂ, ਘੱਟ ਤੋਂ ਘੱਟ 20-25 ਲੱਖ ਰੁਪਏ ਦੋਨਾਂ ਤਰ੍ਹਾਂ ਦਾ, 25-25, 30 ਲੱਖ ਰੁਪਏ ਲੱਗ ਜੂਗਾ।
ਹੂੰ।
ਕਿਉਂ?
ਉਹਦੇ ਵਿੱਚ ਫਿਰ ਕੋਈ ਬੋਲ ਨਹੀਂ ਸਕਦਾ।
ਹਾਂਜੀ।
ਹਾਂਜੀ।
ਇਹ ਜਿਹੜੇ ਆਪਾਂ ਆਮ ਲੋਕ ਜਿਹੜੇ ਉਹਨਾਂ ਦੇ ਘਰੇ ਜਾ ਕੇ ਸ਼ਰਾਬ ਪੀਂਦੇ ਆ ਨਾ, ਉਹ ਬੋਲ ਨਹੀਂ ਸਕਦੇ।
ਹਾਂਜੀ।
ਜਿੰਨੀ ਵੀ ਗ੍ਰਾਂਟ ਆਊਗੀ, ਖਾਵੇ ਚਾਹੇ ਲਾਵੇ, ਕੋਈ ਨਹੀਂ ਬੋਲ ਸਕਦਾ, ਕਿਉਂਕਿ ਉਹਨੇ ਤਾਂ ਪੈਸੇ ਪਹਿਲਾਂ ਖਵਾਏ ਇਹਨਾਂ ਨੂੰ, ਬੋਲਣਗੇ ਕਿਵੇਂ?
ਹੂੰ। ਹਾਂ, ਸਹੀ ਗੱਲ ਹੈ, ਸਹੀ ਗੱਲ ਹੈ ਤੁਹਾਡੀ।
ਹੈਂ? ਹਾਂ,
ਆਪਾਂ ਪਹਿਲਾਂ ਤਾਂ ਖਾ ਲੈਂਦੇ ਆ, ਫਿਰ ਬਾਅਦ ਚ ਉਹਨੂੰ ਕਹਿੰਦੇ ਆ ਵੀ ਕੰਮ ਨਹੀਂ ਕਰਾਇਆ। ਫਿਰ ਕੰਮ ਕਿਉਂ ਕਰਾਇਆ? ਅਗਲਾ ਕਹੂਗਾ ਮੈਂ ਕਿਹੜਾ ਫ੍ਰੀ ਚ ਵੋਟ ਲਈ ਆ।
ਫੇਰ ਤਾਂ ਉਹ ਆਪਦੀ ਮਰਜ਼ੀ ਨਾਲ ਕਰੂਗਾ।
ਹਾਂ।
ਜਦੋਂ ਤੁਹਾਨੂੰ ਪਹਿਲਾਂ ਖਵਾਈ ਜਾਂਦਾ, ਉਹ ਖਰਚਾ ਕਰੀ ਜਾਂਦਾ, ਫਿਰ ਤਾਂ ਉਹ ਆਪਦੀ ਮਰਜ਼ੀ ਨਾਲ ਦੇਊਗਾ, ਮਰਜ਼ੀ ਨਾਲ ਕਰੂਗਾ।
ਹਾਂਜੀ ਹਾਂਜੀ। ਹਾਂਜੀ। ਹਾਂ।
ਨਹੀਂ, ਇੱਕ ਮਿੰਟ ਚਾਚਾ, ਜਿਹੜਾ ਬੰਦਾ sarpanch ਉੱਠਦਾ ਹੈ ਪੈਸੇ ਲਾਉਣ ਦੀ ਸੋਚ ਕੇ ਉੱਠਦਾ ਹੈ, ਪਰ
ਚਾਹੇ
ਹੂੰ।
ਪਿੰਡ ਦੇ ਕੰਮ ਤਾਂ ਹੋਣੇ ਚਾਹੀਦੇ ਆ।
ਹਾਂ।
ਹੋਣੀ ਚਾਹੀਦੀ ਹੈ। ਬਈ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਤੁਸੀਂ ਉਹਨਾਂ ਦਾ ਖਰਚਾ ਨਾ ਕਰਾਓ,
ਹਾਂ, ਉਹਦੇ ਨਾਲ ਤਾਂ ਨਹੀਂ ਜੁੜ ਗਏ।
ਚਾਹੀਦਾ ਨਾ ਵੀ ਕਿਹੜਾ sarpanch ਬਣਾ ਕੇ ਮੁੜ ਕੇ ਪੁੱਛਦੇ ਨਹੀਂ।
ਉਹਨਾਂ ਦੇ ਘਰੇ ਜਾ ਕੇ।
ਜੇ ਆਪਾਂ sarpanch ਚੁਣਿਆ ਹੁੰਦਾ ਤਾਂ ਆਪਾਂ ਸਵਾਲ ਜਵਾਬ ਵੀ ਕਰ ਸਕਦੇ ਹਾਂ।
ਹਾਂ।
ਮੈਂ ਗ੍ਰਾਮ ਸਭਾ ਦੀਆਂ ਬੈਠਕਾਂ ਤੋਂ 6 ਮਹੀਨੇ ਜਦੋਂ ਗ੍ਰਾਮ ਸਭਾ ਦੀ ਬੈਠਕ ਹੋਈ, ਉਹ 'ਚ ਮੈਂ ਸੁਣਿਆ ਉਹ ਹੁੰਦਾ ਤਾਂ sarpanch ਤੋਂ ਹਿਸਾਬ ਲੈਣਾ ਜੀ, ਪਰ ਇਹ ਮੰਗਾਂ ਰੱਖ ਕੇ ਬਹਿ ਜਾਂਦੇ ਆ।
ਹਾਂਜੀ। ਹਾਂ ਹਾਂ। ਅੱਛਾ।
ਉਦੋਂ ਮੰਗਾਂ ਨਹੀਂ ਮੰਗਣੀਆਂ, ਉਹਦਾ 6 ਮਹੀਨੇ ਦਾ ਹਿਸਾਬ ਲੈਣਾ ਹੁੰਦਾ ਸਾਲ ਦੇ ਵਿੱਚ ਵੀ ਜੋ sarpanch ਨੇ ਕਰਿਆ।
ਤੇ ਨਾ ਹੀ ਕਿਸੇ ਨੇ ਆਏ ਕਿਹਾ ਵੀ ਤੂੰ ਪੈਸਾ ਖਾ ਕਿਉਂ
ਬਿਲਕੁਲ।
ਇਹ 'ਚ ਲੋਕਾਂ ਦੀ ਆਪਦੀ ਵੀ ਗਲਤੀ ਹੁੰਦੀ ਹੈ, ਇਕੱਲੇ sarpanch ਦੀ ਨਹੀਂ ਹੁੰਦੀ।
ਗਿਆ, ਕਿਹਾ ਕਿਸੇ ਨੇ?
ਜੇ ਆਪਾਂ ਉਹਨੂੰ ਪੁੱਛਾਂਗੇ ਨਾ ਕਿਹੜਾ ਬਣਾ ਕੇ 5 ਸਾਲ ਮੁੜ ਕੇ
ਕਿਸੇ ਨੇ ਕੋਈ ਉਹਦੇ ਉੱਤੇ ਦਿਖਾ
ਹਾਂ
ਕੋਈ ਪੁੱਛਦਾ ਨਹੀਂ।
ਤੂੰ ਪੈਸਾ ਕਿੰਨਾ ਖਾ ਗਿਆ।
ਹਾਂ
ਇਹਦੇ ਵਿੱਚ ਆਮ ਲੋਕਾਂ ਦਾ ਵੀ ਕਸੂਰ ਹੁੰਦਾ। ਆਪਾਂ ਬਾਅਦ 'ਚ ਬੈਠੇ ਚਰਚਾ ਕਰੀ ਜਾਂਦੇ ਆ, ਨਿੰਦੀ ਜਾਂਦੇ ਆ, ਉਹ ਫਲਾਨਾ ਮਾੜਾ ਤੇ ਧਮਕਾ ਮਾੜਾ।
ਬਿਲਕੁਲ। ਹਾਂਜੀ।
ਇਹਦੇ ਵਿੱਚ ਕੁਛ ਕਸੂਰ ਲੋਕਾਂ ਦਾ ਵੀ ਹੁੰਦਾ,
ਪਿੰਡ ਦੇ ਕੰਮ ਤਾਂ ਫਿਰ
ਬਿਲਕੁਲ ਬਿਲਕੁਲ।
ਕਿਉਂਕਿ ਜਦੋਂ ਆਪਾਂ ਚੁਣਿਆ ਹੁੰਦਾ ਉਹਨੂੰ ਕਹਿ ਸਕਦੇ ਹਾਂ ਵੀ ਆਪਾਂ ਕੰਮ ਕਰ ਵੀ ਅਸੀਂ ਤੈਨੂੰ ਚੁਣਿਆ।
ਸਾਰੇ ਜਿਵੇਂ ਪਾਰਟੀ ਆ,
ਹੂੰ।
ਜਿਹੜੇ ਹੁਣ ਲੋਕ ਉਹ ਤੋਂ ਖਾਂਦੇ ਪੀਂਦੇ ਆ, ਹੁਣ ਚੱਲ ਦਾਰੂ ਪੀਂਦੇ ਆ, ਉਹ ਲੋਕਾਂ ਨੂੰ ਆਹ ਸੋਚਣਾ ਚਾਹੀਦਾ ਵੀ ਆਪਣਾ ਪਿੰਡ ਬੇਸ ਤੇ ਕੰਮ ਹੋਊ, ਆਪਣਾ ਸਾਰਿਆਂ ਨੂੰ ਸਹੂਲਤ ਮਿਲੂ ਜੋ ਕਰੂਗਾ ਤਾਂ।
ਦੋ ਪਾਰਟੀ ਪਾਰਟੀ ਦੂਜੀ ਪਾਰਟੀ ਜਿਹੜਾ ਕੰਮ ਕਰੂਗਾ ਪਿੰਡ ਕੰਮ
ਸਹੀ ਗੱਲ ਹੈ।
ਉਹਨਾਂ ਨੂੰ ਜਾਣਾ ਨਹੀਂ ਚਾਹੀਦਾ, ਖਾਣਾ ਹੀ ਨਹੀਂ ਚਾਹੀਦਾ।
ਕੰਮ ਹੋਣ ਹੀ ਨਹੀਂ ਦਿੰਦੇ ਉਹ।
ਜੇ ਕਿਸੇ ਦਾ ਖਾਵਾਂਗੇ ਤਾਂ ਫਿਰ ਹਰਾਮ ਹੈ ਜੀ ਉਹ, ਫਿਰ ਉਹਨੂੰ ਉਹ ਉਹਦੀ ਮਰਜ਼ੀ ਚੱਲੂ ਕਰੂਗਾ ਵੀ।
ਖਾਣਾ ਨਹੀਂ ਚਾਹੀਦਾ। ਬਿਲਕੁਲ। ਜੇ ਅਗਲੇ ਨੇ ਲਾਏ ਨੇ ਫਿਰ ਕੱਢਣੇ ਤਾਂ ਹੈਗੇ ਹੀ ਨੇ ਦੇਖੋ ਹਨਾ।
ਹਾਂ ਹਾਂ, ਉਹ ਕੱਢਣੇ ਤਾਂ ਹੈਗੇ ਹੀ ਜੀ। ਹੁਣ ਜਾਂ ਉਹਨੇ ਵੀ ਕਿਸੇ ਲੋੜ ਮਿਹਨਤ ਨਾਲ ਕਮਾਏ ਆ, ਜਿਹੜੇ ਪੈਸੇ ਲਾਏ ਉਹ ਤਾਂ ਫਿਰ ਕਿਤੇ ਕੱਢੂਗਾ ਹੀ ਉਹ ਜੀ।
ਹੁਣ ਅਗਲਾ ਲੱਖਾਂ ਲਾਊ ਤੇ ਫਿਰ ਕੱਢੂ। ਹਾਂ, ਉਹਨਾਂ ਦਾ ਬਿਜ਼ਨਸ ਆ, ਦੇਖ ਲਓ ਬਿਜ਼ਨਸ ਆ ਗਿਆ ਇੱਕ।
ਇਹ ਚੀਜ਼ ਹੈ। ਹਾਂ, ਬਿਜ਼ਨਸ ਹੋ ਗਿਆ ਫਿਰ, ਹਾਂ ਉਹ ਤਾਂ ਕਰੂਗਾ।
ਹਾਂ। ਹੂੰ।
ਇਹ ਤਾਂ ਲੋਕਾਂ ਨੂੰ ਸੋਚਣਾ ਚਾਹੀਦਾ, ਜੋ ਵੋਟ ਸੋਚ ਸਮਝ ਕੇ ਪਾਉਣ ਤੇ ਫਿਰ ਉਸ sarpanch ਤੋਂ ਕੰਮ ਲੈ ਸਕਦੇ ਵੀ ਅਸੀਂ ਕਿਹੜਾ ਤੇਰਾ ਖਾਧਾ ਏ ਵੀ ਅਸੀਂ ਕੰਮ ਲੱਗੇ।
ਹਾਂ ਹਾਂ। ਹੂੰ ਹੂੰ।
ਇਹਦੇ ਵਿੱਚ ਸੋਚ ਲੋਕਾਂ ਦੀ ਵੀ ਗਲਤ ਹੁੰਦੀ ਹੈ ਹੁਣ ਖਾਣ ਪੀਣ ਦਾ ਕਰਕੇ।
ਸਾਰੇ ਖਾਣ ਵਾਲੇ ਹੈ ਨਹੀਂ, 100-200 ਬੰਦਾ ਹੋਊਗਾ ਜੇ ਕੋਈ ਖਾਂਦਾ ਪੀਂਦਾ ਤਾਂ, ਤੇ ਦੂਜੇ ਜਿਹੜੀ ਇੰਨੀ ਵੋਟ ਹੈ ਉਹ
ਹਾਂ। ਹਾਂਜੀ।
ਨਹੀਂ, ਉਹ ਚੀਜ਼ ਆਇਆ ਨਾ, 6 ਮਹੀਨਿਆਂ ਤੋਂ ਬਾਅਦ ਜੋ ਗ੍ਰਾਮ ਸਭਾ ਦੀ ਬੈਠਕ ਸੌਂਦੀ ਹੈ, ਉਹਦੇ ਹਿਸਾਬ ਤਾਂ ਮੰਗ ਸਕਦੇ ਆ ਨਾ
ਕਿੱਧਰ ਜਾਊ?
ਹੂੰ
ਆਪਾਂ। ਇਹ ਮੈਂ ਤਾਂ ਨਹੀਂ ਕਹਿੰਦਾ ਵੀ ਸਾਰੇ ਖਾਂਦੇ ਆ, ਸਾਰੇ ਮਾੜੇ ਵੀ ਨਹੀਂ ਹੁੰਦੇ, ਸਾਰੇ ਚੰਗੇ ਵੀ ਨਹੀਂ ਹੁੰਦੇ।
ਉਹ ਬੋਲਣ ਵੀ ਨਹੀਂ ਦਿੰਦੇ ਨਾ ਜੇ।
ਹਾਂ, ਨਹੀਂ, ਗ੍ਰਾਮ ਸਭਾ ਦੀ ਬੈਠਕ ਹੋਈ ਆ ਕਿ ਆਮ ਪਾਰਟੀ ਦੀ ਆਈ, ਮੈਂ ਪੰਚਾਇਤੀ ਘਰ 'ਚ ਸੁਣਿਆ, ਉੱਥੇ ਲੋਕ ਸਿਰਫ ਐਂ ਮੰਗਣ ਲੱਗੇ ਵੀ ਸਾਡੀ ਸੜਕ ਬਣਾ ਦਿਓ, ਸਾਡੀ ਆਹ ਸਹੂਲਤ ਦੇ ਦਿਓ।
ਹੂੰ ਹੂੰ
ਉਹਦਾ ਮਤਲਬ ਤਾਂ ਹੁੰਦਾ ਵੀ sarpanch ਤੋਂ ਵੀ ਜਿਹੜੇ ਗ੍ਰਾਂਟਾਂ ਆਈਆਂ ਉਹ ਕਿੱਥੇ ਲਾਈਆਂ, ਉਹਦਾ ਹਿਸਾਬ ਮੰਗਣਾ ਹੁੰਦਾ।
ਹੂੰ
ਇਹ ਚੀਜ਼ ਦਾ ਮਤਲਬ ਐਂ ਕਹਿਣਾ ਮੈਂ ਚੀਜ਼ ਐਂ ਨਹੀਂ ਕਹਿੰਦਾ ਵੀ ਸਾਰੇ ਲੋਕ ਮਾੜੇ ਹੁੰਦੇ ਆ। ਹੁਣ ਸਾਰੇ ਤਾਂ ਨਹੀਂ ਪੀਣ ਜਾਂਦੇ ਹੁਣ
ਹੂੰ।
ਸਾਰੇ ਪੀਣ ਤਾਂ ਨਹੀਂ ਜਾਂਦੇ, ਵਿੱਚੋਂ ਬਿਨਾਂ ਪੀਣ ਵਾਲੇ ਵੀ ਵੋਟ ਤਾਂ ਪਾਉਣਗੇ ਹੀ।
ਹਾਂ ਹਾਂ।
ਹੈਂ,
ਅੱਛਾ।
ਵੀ ਆਜੋ ਸਾਡੇ ਘਰੇ ਚਾਹ
ਵੋਟ ਤਾਂ ਉਹ ਵੀ ਪਾਉਣਗੇ।
ਕਿੰਨੀ ਵੋਟ ਆਪਣੇ ਪਿੰਡ ਦੀ?
ਪਾਣੀ ਪੀਓ।
ਅੱਛਾ, ਆਪ ਲੈ ਕੇ ਜਾਂਦੇ ਨੇ ਆ ਕੇ?
ਹਾਂਜੀ,
ਕਹਿੰਦੇ ਨੇ ਵੀ ਆਓ ਜੀ, ਬਾੜ ਤਾਣ ਕਰਦੇ ਆ, ਚਾਹ ਪਾਣੀ ਪਿਆਉਂਦੇ ਆ।
ਤੇ ਹੋਰ ਹੋਰ
ਨਾ ਜੀ ਨਾ, ਕੋਈ ਨਹੀਂ ਬੁਲਾਉਂਦਾ ਕਿਸੇ ਨੂੰ, ਕੋਈ ਨਹੀਂ ਪੁੱਛਦਾ।
ਹਾਂ। ਅੱਛਾ।
ਬਿਨਾਂ ਦਾਰੂ ਪਿਆਉਣ ਵਾਲੇ ਤਾਂ ਉੱਥੇ ਪਾਣੀ ਦੀ ਘੁੱਟ ਨਹੀਂ ਪੁੱਛਦੇ।
ਹਾਂ।
ਦਾਰੂ ਤੇ ਮੀਟ ਤੇ, ਦਾਰੂ ਤੇ ਮੀਟ ਤੇ ਜਾਂ ਪੋਤ ਫੀਮ, ਹੋਰ ਇਹੋ ਜਿਹੀਆਂ ਚੀਜ਼ਾਂ ਚੱਲਦੀਆਂ ਹੈਂ।
ਅੱਛਾ। ਉਹ ਤਾਂ 2 ਦਿਨ ਹੀ ਚੱਲਦਾ ਹੋਣਾ ਕੰਮ। ਉਹ ਤਾਂ 2 ਦਿਨ ਹੀ ਚੱਲਦਾ ਹੋਣਾ।
ਮੈਂ ਵੀ ਆਪ
ਦੋ
ਚੱਲਦਾ ਤਾਂ ਆਥਣੇ ਆ ਖੈਰ, ਪਰ
ਹਾਂ।
ਨਹੀਂ ਵੀ 2 ਦਿਨ ਨਹੀਂ, ਕਾਹ ਦਿਨ ਚੱਲਿਆ ਬਹੁਤੇ
ਮੇਰੇ ਵਰਗੇ ਨੂੰ ਕੋਈ ਪੁੱਛਦਾ ਨਹੀਂ।
ਤੇ ਹੁਣ ਜਿਹੜੇ ਜਾਂਦੇ ਆ
ਕੰਮ ਆ, ਕਾਹ ਦਿਨ ਹੋ ਗਿਆ ਅੱਜ।
ਜਿਹੜਾ ਉਹ ਚੱਲੀ ਜਾਂਦਾ। ਅੱਜ 4-5 ਦਿਨ ਹੋ ਗਏ, 15 ਦਿਨ ਹੋਰ ਚੱਲੂ, 15-16 ਦਿਨ।
ਹੋ ਗਿਆ ਸ਼ੁਰੂ ਕੰਮ ਹੈ। ਅੱਛਾ।
ਸਾਰੇ ਆ
ਹਾਂ, ਬਸ ਆਹੀ ਦੱਸਦੀ ਆ।
ਅੱਛਾ। ਹਾਂਜੀ।
ਮਾੜਾ ਜਿਹਾ ਸਾਨੂੰ ਬੁਲਾ ਲੈ ਇੱਧਰ।
ਕੀ ਕਹਿੰਦੇ ਸੀਗੇ ਤੁਸੀਂ?
Sarpanch ਜਦੋਂ ਜਿੱਤ ਗਿਆ, ਇਹ ਕਹਿੰਦੇ ਵੀ ਅਸੀਂ ਉਹਨਾਂ ਦੇ ਘਰੇ ਜਾਂਦੇ ਨਹੀਂ ਪੀਣ ਵਾਸਤੇ।
ਹਾਂ ਹਾਂ
ਬਹੁਤ ਲੋਕ ਆ ਜਿਹੜੇ ਨਹੀਂ ਜਾਂਦੇ, ਤੇ ਉਹ ਜਦੋਂ ਜਿੱਤ ਗਿਆ ਨਾ, ਉਹ ਕਹੂਗਾ ਮੈਂ ਸਾਰਿਆਂ ਨੂੰ ਪਿਆਈ ਹੈ।
ਹਾਂ। ਅੱਛਾ।
ਹਾਂ, ਮੈਂ ਤਾਂ ਸਾਰਿਆਂ ਨੂੰ ਪਿਆਈ ਹੈ, ਆਹੀ ਗੱਲ ਕਹੂ, ਸਾਰਿਆਂ ਨੇ ਮੈਨੂੰ ਵੋਟ ਪਾਈ ਹੈ, ਆਹ ਗੱਲ ਵੀ ਕਹੂ।
ਹੂੰ।
ਜਿਹੜਾ ਹਾਰ ਗਿਆ ਜੀ ਉਹਦੇ ਭਾਦੀ ਕਿਸੇ ਨੇ ਨਹੀਂ ਪਾਈ, ਜਿਹੜਾ ਜਿੱਤ ਗਿਆ ਉਹਨੂੰ ਸਾਰਿਆਂ ਨੇ ਪਾਤੀ।
ਜਿਹੜਾ ਹਾਰ ਗਿਆ ਉਹਦੇ ਬਾਅਦ ਕਿਸੇ ਨੂੰ ਨਹੀਂ ਪਾਈ ਤੇ ਨਾ ਉਹਨੇ ਕਿਸੇ ਨੂੰ ਪਿਆਈ।
ਕਿਉਂਕਿ ਜਿਹਨੂੰ ਜਿੱਤ ਦੀ ਖੁਸ਼ੀ ਹੋਊਗੀ ਉਹਦੇ ਭਾਈ ਤਾਂ ਸਾਰਿਆਂ ਨੇ ਪਾਈ ਆ ਮੈਨੂੰ ਵੋਟ, ਭਾਵੇਂ ਨਹੀਂ ਪਾਈ ਹੈ
ਹਾਂ।
ਹਾਂ।
ਖਾਧਾ। ਜਿਹੜਾ ਹਾਰ ਗਿਆ ਉਹਨੂੰ ਮਹਿਸੂਸ ਹੁੰਦੀ ਆ ਹਾਰ ਤਾਂ, ਜਿੱਤ ਵਾਲੇ ਨੂੰ ਸਾਰਿਆਂ ਨੂੰ ਹੁੰਦਾ, ਸਾਰੇ ਪਿੰਡ ਨੇ ਪਾਈ ਆ।
ਵੈਸੇ ਮੈਨੂੰ ਲੱਗਦਾ ਇੱਥੇ ਤਾਂ ਜਿੱਤ ਹਾਰ ਮਹਿਸੂਸ ਹੋਣੀ ਨਹੀਂ, ਇਹ ਤਾਂ ਘਰੇ ਹੀ ਰਹਿ ਜਾਣਾ ਕੰਮ। ਜੇ ਇੱਕ ਜਿੱਤ ਗਿਆ ਦੂਜੇ ਦਾ ਜਸ਼ਨ ਮਨਾ ਲਿਆ, ਹਨਾ?
ਤੇ ਬਾਕੀ ਜੀ ਆਇਆ ਇਹ sarpanch ਦਾ ਉਹਨਾਂ ਨੇ ਬਣੇ ਕੋਈ ਬਣ ਜੇ, ਤੇ ਆਮ ਖਾਸ ਸਾਡੇ ਵਰਗੇ ਦਾਰੂ ਪੀਣ ਵਾਲੇ ਉਹ ਆਪਦੀਆਂ ਪਾਰਟੀਆਂ ਬਣਾ ਕੇ ਤੁਰ ਪੈਂਦੇ ਆ, ਉਹਨਾਂ ਨੂੰ ਰਜਾਮੰਦੀ 'ਚ ਨਹੀਂ ਰਹਿਣ ਦਿੰਦੇ।
ਹਾਂਜੀ। ਹਾਂ। ਅੱਛਾ।
ਹਾਂ।
ਨਹੀਂ, ਤੁਸੀਂ ਕਿਵੇਂ ਦੇਖਦੇ ਹੋ, sarpanch ਕਿਹੋ ਜਿਹਾ ਹੋਣਾ ਚਾਹੀਦਾ?
Sarpanch ਦਾ ਹੁਣ ਆਪ ਜੇ ਤੱਕ ਸਕੇ ਦਾ ਹੈਗਾ ਵੀ ਉਹ ਕੀ ਕਹੀਏ ਕਿ ਦੋਨੇ
ਵਧੀਆ ਹੋਣਾ ਚਾਹੀਦਾ ਜੀ, ਕਿਸੇ ਪਾਰਟੀ ਦਾ
ਹਾਂ,
ਦੋਨੇ
ਨਾ ਹੋਵੇ,
ਉਸ ਨਾਲ ਆਏ ਸੀ
ਅੱਛਾ,
ਪਿੰਡ ਦੀ ਤੌਰ ਤੇ ਵਧੀਆ
ਸਹਿਮਤੀ ਨਹੀਂ ਇਕੱਠ ਵੀ ਹੋਇਆ ਸੀ।
ਸਾਰੇ ਮੈਂਬਰ ਸੀਗੇ,
ਕੰਮ
ਕਿਸੇ ਪਾਰਟੀ ਦਾ ਨਹੀਂ ਹੋਣਾ ਚਾਹੀਦਾ
ਵਧੀਆ ਵਧੀਆ ਹੋਵੇ।
ਸਾਰੇ
ਮੈਂਬਰ।
ਵਿੱਚ ਪਿੰਡਾਂ ਦੇ ਵਿੱਚ sarpanch ਇਹੋ ਜਿਹੇ ਵਧੀਆ ਬਣੇ ਹੋਏ ਆ, ਪਿੰਡਾਂ ਦੀ ਨੁਹਾਰ ਬਦਲੀ ਹੋਈ ਆ ਉਹਨਾਂ ਨੇ।
ਮੈਂਬਰ ਕਾਇਮ ਸੀਗੇ ਜਰਨਲ ਵੇਲੇ, ਤੇ ਉਦੋਂ ਵੀ ਨਹੀਂ ਕੰਮ
ਹਾਂ
ਉਹ ਪੰਚਾਇਤ ਦਾ ਵੀ ਨਹੀਂ, ਮਤਲਬ ਕਿ ਸਰਕਾਰ ਦੀ ਵੀ ਨਹੀਂ ਕੋਈ ਗ੍ਰਾਂਟ ਵੱਲ ਝਾਕ ਰਹੇ,
ਹੋਏ।
ਹਾਂ
ਪੈਸਾ ਇਕੱਠਾ ਕਰਕੇ ਆਪ ਦੇ ਵਿੱਚ ਬਹੁਤ ਵਧੀਆ ਪਿੰਡ ਆ, ਛੱਪੜ, ਕੋਈ ਹੋਰ ਪਾਰਕਿੰਗ ਬਹੁਤ ਸੋਹਣੇ ਬਣਾਏ ਹੋਏ ਆ।
ਹਾਂ, ਨਹੀਂ ਕਈਆਂ ਨੇ ਬਹੁਤ ਸੋਹਣੇ ਬਣਾਏ ਨੇ,
ਪਿੰਡਾਂ ਦੀਆਂ ਵੀਡੀਓ ਵੀ ਆ ਰਹੀਆਂ, ਜਿਵੇਂ NRI ਪੈਸਾ ਭੇਜ ਰਹੇ ਆ ਜੀ, ਕਿੱਡੇ ਸੋਹਣੇ
ਉਹ ਨਹੀਂ,
NRI ਬਹੁਤ ਕਰ ਰਹੇ ਨੇ।
ਪਿੰਡ ਬਣੇ ਆ।
ਲੋਹਾਗੜਾ ਪਿੰਡ 'ਚ ਗਏ ਹੋ ਕਦੇ?
ਅੱਛਾ, ਮੈਨੂੰ ਨਹੀਂ ਪਤਾ ਕਿਹੜਾ ਕਿੱਥੇ ਹੈ ਪਿੰਡ।
ਲੋਹਾਗੜਾ ਪਿੰਡ ਹੈ ਜੀ, ਪਤਾ ਨਹੀਂ ਕਿਹੜੇ ਰੋਡ ਤੇ, ਜਾ ਕੇ ਦੇਖਿਓ ਤੁਸੀਂ।
ਅੱਛਾ, ਵਧੀਆ ਬਣਾਇਆ ਹੋਇਆ ਉਹਨਾਂ ਨੇ।
ਮੈਂ ਕਿਹਾ ਜੀ, ਜਿਹੜੀ ਗਲੀ ਜਾਓਗੇ ਤੁਸੀਂ, ਤੁਹਾਨੂੰ 18 ਫੁੱਟ ਹੀ ਘੱਟ ਤੋਂ ਉੱਥੇ ਹੋਣੀ ਨਹੀਂ ਗਲੀ।
ਅੱਛਾ,
18 ਫੁੱਟ ਸਾਰੀਆਂ ਪਾਰ ਹੀ ਜਾਂਦੇ, ਸੜਕ ਹੀ ਬਣੀ ਆ, ਲੋਕ ਘੱਟ ਲੱਗੇ।
ਕਿਆ ਬਾਤ ਹੈ।
ਰੋਟੀ ਬਹੁਤ ਥੱਲੇ ਰੱਖ ਕੇ ਖਾ ਲਿਓ।
ਅੱਛਾ,
ਹਾਂ, ਤੇ ਪਾਰਕਾਂ ਦੇਖ ਕੇ ਤਾਂ ਤੁਸੀਂ ਹੈਰਾਨ ਹੀ ਰਹਿ ਜਾਓਗੇ।
ਠੀਕ ਹੈ।
ਜੱਗੀ sarpanch ਆ ਉੱਥੋਂ ਦਾ।
ਅੱਛਾ, ਨਹੀਂ ਕਿ ਠੀਕ ਹੈ। ਹੁਣ ਉਹ ਕਹਿੰਦੇ ਵੀ ਹੁਣ BA ਵਾਲਾ ਭਾਈ ਹੁਣ ਗ੍ਰੈਜੂਏਸ਼ਨ ਕੀਤੀ ਹੋਵੇ
ਹਾਂ।
sarpanch ਦੀ ਸੋਚ ਕੰਮ ਕਰੂਗੀ ਵੀ ਮੈਂ ਪਿੰਡ ਨੂੰ ਅੱਗੇ ਲੈ ਕੇ ਜਾਣਾ।
sarpanch ਦੀ ਤੇ ਪੜ੍ਹਿਆ ਲਿਖਿਆ sarpanch ਕਹਿੰਦੇ ਸਹੀ ਹੈ।
ਆਪਾਂ ਸਾਰੇ
ਉਹ sarpanch ਵੀ ਬਣਦਾ ਹੈ ਵੀ ਪਿੰਡ ਦੇ ਲੋਕ ਨੂੰ ਪਤਾ
ਪੜ੍ਹਿਆ ਲਿਖਿਆ ਕਰੂ ਜੀ, ਜੇ ਉਹ ਦਾਰੂ ਪੀਣ ਲੱਗ ਗਿਆ ਜਾਂ ਨਸ਼ੇ ਕਰਨ ਲੱਗ ਗਿਆ ਤੇ
ਹਾਂ
ਕੰਮ ਉਹਨੇ ਕਰਨੇ ਆ।
ਉਹਦੇ ਨਾਲ ਤਾਂ ਫਿਰ ਅਨਪੜ੍ਹ ਹੀ ਚੰਗਾ।
ਜਿਹਦੀ ਸੋਚ ਹੀ ਚੰਗੀ ਉਹ ਤਾਂ ਕੰਮ ਕਰੂਗਾ ਨਾ।
ਇਹ ਚੀਜ਼ ਆ ਵੀ ਸੋਚ ਚੰਗੀ ਹੋਵੇ,
ਮੰਨ ਲਾ ਕਿ ਤੈਨੂੰ ਅਸੀਂ ਚੁਣ ਲਿਆ
ਹਾਂ,
ਜੇ ਪੜ੍ਹਿਆ ਲਿਖਿਆ ਫਿਰ ਉਹ ਪੜ੍ਹਿਆ ਲਿਖਿਆ ਵਾਲੇ ਕੰਮ ਵੀ ਕਰੇ।
ਵੀ ਤੂੰ ਆਹ ਕੰਮ ਕਰਾ,
ਕਹਿੰਦੇ ਬਹੁਤ ਜਾਣਿਆਂ ਦੇ ਸੁਪਨੇ ਸੀਗੇ, ਇੱਕ ਵੀਡੀਓ ਵੀ ਕਹਿੰਦੇ ਵਾਇਰਲ ਹੋਈ ਸੀ। ਮੈਂ ਸੋਚਿਆ ਸੀ ਵੀ ਐਤਕੀ ਸਰਪੰਚੀ 'ਚ ਖੜਾ ਹੋਣਾ, ਕਹਿੰਦੇ ਵੀ ਇਹਨਾਂ ਨੇ ਤਾਂ ਕਹਿੰਦੇ ਕਹਿਤਾ ਵੀ ਗ੍ਰੈਜੂਏਸ਼ਨ ਵਾਲੇ ਲੜਨਗੇ, ਉਹਨਾਂ ਦੇ ਦਿਲ ਟੁੱਟ ਗਏ ਜਿਨ੍ਹਾਂ ਨੇ ਖੜੇ ਹੋਣਾ ਸੀ।
ਪਹਿਲਾਂ ਕਹਿਣਗੇ
ਜਿਹੜੇ MLA ਆ ਜੀ, ਅਨਪੜ੍ਹ ਹੀ ਖੜੇ ਬੈਠੇ ਆ, MP ਬਣੇ ਬੈਠੇ ਆ, ਫਿਰ ਉਹਨਾਂ ਵਾਸਤੇ ਵੀ ਕਾਨੂੰਨ ਲਾਗੂ ਹੋਵੇ, ਇਹ ਵੀ ਚੀਜ਼ ਆ ਨਾ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਕੀ ਚਰਚਾ ਚੱਲ ਰਹੀ ਸੀਗੀ?
ਉਹੀ ਸਰਪੰਚੀ ਵਾਲੀ ਗੱਲ ਚੱਲਦੀ ਸੀ ਵੀ
ਅੱਛਾ ਜੀ।
ਵੀ ਜਰਨਲ ਵੀ ਰਹਿ ਗਏ,
ਹਾਂ
ਹਾਂ ਕੰਮ ਉਦੋਂ ਵੀ ਨਹੀਂ ਹੋਏ,
ਕੰਮ ਉਦੋਂ ਵੀ ਨਹੀਂ ਹੋਏ।
ਹਾਂ
ਉਸ ਟਾਈਮ ਵੀ ਕੰਮ ਨਹੀਂ ਹੋਏ।
ਜਰਨਲ sarpanch ਵੀ ਰਹਿ ਗਏ, ਆਪਾਂ ਸਾਰੇ ਰਿਜ਼ਰਵ ਤਾਂ ਨਹੀਂ, ਸਾਰੇ ਪਲਾਨ ਰਿਜ਼ਰਵ ਨਹੀਂ, ਜਿਹੜੇ ਜਰਨਲ ਆਏ ਨਾ ਉਹ ਵੀ ਨਹੀਂ ਸਾਨੂੰ ਦਿਸਿਆ ਕੰਮ।
ਹਾਂ, ਹੂੰ
ਆਹ ਜਿਹੜੀ ਸਾਡੀ ਹੁਣ ਸੜਕ ਹੈ ਉਹ
ਹੂੰ,
ਉਹ ਉਹਨਾਂ ਦੇ ਦੇਣ ਹੀ ਹੈ।
ਖਰਾਬ ਹੋਈ ਪਈ ਹੈ, ਤੁਸੀਂ ਉਧਰ ਦੀ ਲੰਘ ਕੇ ਆਏ ਹੋਣੇ ਹੈ।
ਹਾਂਜੀ ਹਾਂਜੀ
ਇੱਕ ਬਾਹਰ ਦਾ ਬੰਦਾ ਸੀ ਕਿਤੋਂ, ਉਹ ਲੰਘਦਾ ਇੱਥੋਂ ਦੀ ਹੈ, ਸਾਡੇ ਪਿੰਡ ਵਿੱਚ ਦੀ ਜਾਂਦਾ, ਮਹਿਤੇ ਹੈ, ਮਹਿਤੇ ਰਿਸ਼ਤੇਦਾਰੀ ਹੈ ਉਹਦੀ।
ਹਾਂਜੀ,
ਮੈਂ ਉਹਦੀ ਗੱਡੀ 'ਚ ਬੈਠ ਗਿਆ ਉੱਥੋਂ ਕਟਾਰਸ ਵਾਲੇ ਤੋਂ, ਅਤੇ ਜਦੋਂ ਸਾਡੇ ਪਿੰਡ ਦੀ ਸੜਕ ਆ ਗਈ ਨਾ ਇੱਥੇ ਫਿਰਨੀ 'ਤੇ, ਉਹਨੇ ਜਦੋਂ ਦੇਖਿਆ ਕਹਿੰਦਾ ਯਾਰ ਆਹ ਤਾਂ 10 ਸਾਲਾਂ ਤੋਂ ਦੇਖ ਰਿਹਾ ਮੈਂ, 10 ਸਾਲ
ਠੀਕ ਹੈ। ਹਾਂਜੀ,
10 ਸਾਲ
10 ਸਾਲਾਂ ਤੋਂ।
ਹੋ ਗਏ ਕਹਿੰਦਾ ਮੈਨੂੰ ਦੇਖਦੇ ਨੂੰ।
ਜਿਹਦੇ ਚ ਕਾਂਗਰਸ ਵੀ ਰਹਿ ਗਈ,
ਹਾਂ,
10 ਸਾਲ ਕੀ, ਮੈਂ ਤਾਂ ਆਪਦੀ ਸੁਰਤ ਦੇਖਿਆ 35, ਮੈਂ ਇੰਨੀ ਸੁਰਤ ਹੋ ਗਈ, ਕੋਈ
ਅਕਾਲੀ ਵੀ ਰਹਿ ਗਏ,
ਉਹ ਕਹਿੰਦਾ ਵੀ 10 ਸਾਲ ਹੋ ਗਏ ਆ ਸੜਕ ਨੂੰ, ਇਹ ਸੜਕ ਬਣੀ ਨਹੀਂ,
sarpanch ਆਉਂਦਾ ਇਹੀ ਹਾਲ ਹੈ, 5 ਸਾਲ ਪੂਰੇ ਕਰਕੇ ਵਗ ਜਾਂਦੇ
ਸਾਰੇ ਮਤਲਬ ਜਿਵੇਂ ਅਕਾਲੀ ਕਾਂਗਰਸੀ ਸਾਰੇ ਰਾਜ ਕਰ ਗਏ ਪੰਜਾਬ ਤੇ, ਪਰ ਸਾਡਾ ਹਾਲ ਉਹੀ ਰਿਹਾ।
ਹੂੰ
ਉਹੀ ਰਿਹਾ।
ਸਾਡੇ ਪਿੰਡ ਵਾਸਤੇ ਜੀ ਕਰੋੜਾਂ ਰੁਪਈਆ ਵਾਂਗੂ ਗ੍ਰਾਂਟ ਵੀ ਆਈ ਹੈ ਸਰਕਾਰ ਵੱਲੋਂ,
ਹਾਂ, ਆਈ ਹੈ।
ਹੂੰ
ਤੇ ਪਰ ਉਹਦਾ ਗਲਤ ਇਸਤੇਮਾਲ ਹੋਇਆ ਆ। ਪਾਣੀ ਦਾ ਨਿਕਾਸ ਹੀ ਨਹੀਂ ਹੋਇਆ, ਸਾਡੇ ਪੀਣ ਨੂੰ ਪਾਣੀ ਹੈ ਨਹੀਂ ਵਾਟਰ ਬਾਕਸ ਦਾ, ਵਾਟਰ ਬਾਕਸ ਬੰਦ ਪਿਆ ਗਾ ਬਣਿਆ।
ਹੂੰ, ਅੱਛਾ, ਫਿਰ ਪਾਣੀ ਪੀਂਦੇ ਕਿੱਥੋਂ
ਕਰੋੜਾਂ ਰੁਪਇਆ ਲਾਤਾ, ਕਰੋੜਾਂ ਰੁਪਇਆ ਲਾਤਾ
ਪਹਿਲਾਂ ਸਾਡੇ
ਫਿਰ ਤੁਸੀਂ?
ਉਹ ਕੀਤੀ
ਅੱਛਾ
ਮਹਿਤੇ ਤੋਂ ਆਉਂਦਾ ਸੀਗਾ ਪਾਣੀ,
ਸਰਕਾਰ ਨੇ ਪੈਸਾ ਲਾਇਆ ਜੀ।
ਅੱਛਾ,
ਬਾਦਲ ਕੇ ਅਧੀਨ ਜਦੋਂ ਬਾਦਲ ਕਾ ਰਾਜ ਸੀ, ਉਹਨਾਂ ਨੇ ਕਰੋੜਾਂ ਰੁਪਇਆ ਲਾ ਕੇ ਡੱਗ ਬਣਾਇਆ ਵੱਡੇ ਤੇ ਦੋ ਉਹਦੇ ਇੱਕ ਹੋਰ ਟੈਂਕੀ ਬਣਾਈ ਹੈ, ਸਿੱਧਾ ਸੂਏ ਚੋਂ ਮੁੱਗਾ ਲਾਇਆ, ਪਰ ਉਹਦੀ ਪਾਣੀ ਅੱਜ ਵਾਟਰ ਵਾਸਤਾ ਸਹੀ ਹਜੇ ਵੀ ਨਹੀਂ ਪਿੰਡ ਚ ਆ ਰਿਹਾ ਇੱਕ ਘਰ ਘਰ।
ਹਾਂ, ਠੀਕ ਹੈ, ਠੀਕ ਹੈ। ਹੂੰ,
ਪਾਣੀ ਪੂਰਾ ਨਹੀਂ ਨਾ
ਹਾਂ, ਪੂਰਾ ਵੀ ਨਹੀਂ ਆਉਂਦਾ, ਸਾਫ ਸੁਥਰਾ ਵੀ ਨਹੀਂ ਆਉਂਦਾ।
ਠੀਕ ਹੈ। ਨਹੀਂ, ਇੱਥੇ ਪੇਸ਼ੈਂਟਸ ਤਾਂ ਨਹੀਂ ਹੈਗੇ ਕੋਈ ਬਿਮਾਰੀਆਂ?
ਆਰਓ ਵੀ ਲੱਗਾ ਜੀ।
ਆਰਓ ਲੱਗਿਆ, ਉਹਨੇ ਲੱਖਾਂ ਰੁਪਏ ਲਾਏ ਸੀ, ਉਹ ਉਵੇਂ ਪਿਆ, ਮੁੜ ਕੇ ਸੰਭਾਲਿਆ ਨਹੀਂ।
ਹਾਂ ਹਾਂ,
ਹਾਂ, ਚੱਲ ਨਹੀਂ ਰਿਹਾ ਸਿਸਟਮ।
ਆਰਓ ਇੱਕ ਵਾਰੀ ਖਰਾਬ ਹੋ ਗਿਆ, ਮੁੜ ਕੇ ਠੀਕ ਨਹੀਂ ਹੋਇਆ।
ਠੀਕ ਨਹੀਂ ਕਰਾ, ਉਹ ਲੱਖ ਰੁਪਇਆ ਸੀ ਤਾਂ ਆਮ ਲੋਕਾਂ ਦੇ।
ਕਰਤਾ ਜੀ ਇਹਨਾਂ ਨੇ। ਤੇ ਇਹ ਠੇਕੇਦਾਰ ਲਾਤੇ, ਠੇਕੇਦਾਰ ਤਾਂ ਫਿਰ ਆਪਦੀ ਪ੍ਰਾਪਰਟੀ ਦੇਖੂਗਾ ਵੀ ਜੇ ਕੁਝ ਬਚੂਗਾ ਫੇਰ ਉਹ ਕਰੂਗਾ। ਠੇਕੇਦਾਰੀ ਸਿਸਟਮ ਬਣਾਤਾ ਇਹਨਾਂ ਨੇ। ਹੁਣ ਉਹ ਆਪਦੀ ਮਰਜ਼ੀ ਨਾਲ ਛੱਡਦੇ ਆ ਪਾਣੀ, ਸਾਡੇ ਪਾਣੀ ਤੀਜੇ ਦਿਨ ਛੱਡਦੇ ਆ, ਨਹੀਂ ਆਮ ਸੁਬਾਹ ਸ਼ਾਮ।
ਤੁਸੀਂ ਗੁਜ਼ਾਰਾ ਕਿਵੇਂ ਕਰਦੇ ਹੋ ਜੀ? ਪਾਣੀ ਨਹੀਂ ਫਿਰ?
ਬੰਬਰੀ ਦਾ ਪਾਣੀ ਜੀ। ਬਾਕੀ ਸਾਡੇ ਪਿੰਡ ਦੇ ਵਿੱਚ ਆਰਓ ਲੱਗੇ ਵੇ ਆਗੇ ਪ੍ਰਾਈਵੇਟ, ਉਹ ਮੁੱਲ ਲੈਂਦੇ ਆ ਪਾਣੀ, ਉਹ ਕੈਂਪਰ ਛੱਡਦੇ ਆ।
ਉੱਥੋਂ ਲੈਂਦੇ।
ਤੇ ਸਾਡੇ ਪਿੰਡ ਦੇ ਵਿੱਚ ਕੈਂਸਰ ਵੀ ਬਹੁਤ ਆ।
ਜੇ ਕੋਈ ਵੱਡਾ
ਅੱਛਾ, ਕੈਂਸਰ ਦੀ ਬਿਮਾਰੀਆਂ ਇੱਥੇ ਵੀ ਨੇ?
ਬਹੁਤ ਜ਼ਿਆਦਾ।
ਜਿਹੜਾ ਧਰਤੀ ਵਾਲਾ ਪਾਣੀ ਚੰਗਾ ਨਹੀਂ ਹੈਗਾ ਨਾ ਜੀ।
ਕੁਛ ਪਾਣੀ ਠੀਕ ਵੀ ਨਹੀਂ ਨਾ, ਉਦਾਂ ਵੀ ਨਹੀਂ ਕੰਮ ਕਰਵਾ ਰਹੇ। ਮੈਂ ਪਿੱਛੇ ਕਰਤਾਰ ਸਿੰਘ ਵਾਲਾ ਗੁਲਾਬਗੜ੍ਹ ਜਾ ਕੇ ਆਈ ਹਾਂ, ਉੱਥੇ ਲੋਕਾਂ ਨੂੰ ਪ੍ਰੋਬਲਮ
ਚੰਗਾ ਨਹੀਂ, ਨਹਿਰੀ ਪਾਣੀ ਪੂਰਾ ਵੀ ਵਾਟਰ ਬੱਸ ਦਾ ਪਾਣੀ ਆਉਂਦਾ ਨਹੀਂ, ਫਿਰ ਲੋਕ ਆਰਓ ਦਾ ਪਾਣੀ ਲਿਆਉਂਦੇ ਆ ਜਾਂ ਨਲਕੇ ਦਾ, ਜੇ ਕੋਈ ਬਾਹਰ-ਬਾਹਰ ਚੰਗਾ ਉਹ ਲਿਆਉਂਦੇ ਜੀ ਬਸ। ਹਾਂ, ਗੋਡੇ ਤੇ ਕੈਂਸਰ ਦੀ ਬਿਮਾਰੀ ਤਾਂ ਜੀ ਇਹ ਪਿੰਡ 'ਚ ਬਹੁਤ ਜ਼ਿਆਦਾ ਹੈ ਜੀ। ਗੋਡਿਆਂ ਦੀ ਪ੍ਰੋਬਲਮ ਹਰੇਕ ਨੂੰ ਹੋਊਗੀ, ਕੈਂਸਰ ਦੀ ਬਿਮਾਰੀ। ਹਾਂ, ਸੋਰੇ ਵਾਲਾ ਕਰਕੇ
ਪਾਣੀ।
ਮੌਤਾਂ ਵੀ ਬਹੁਤ ਹੋ ਗਈਆਂ ਸਾਡੇ ਕੈਂਸਰ ਨਾਲ, ਵਿੱਚ ਮਰੀਜ਼ ਪਏ ਵੀ।
ਹਾਂ, ਪਏ ਆ ਜੀ, ਬਹੁਤ ਪਈ, ਲੌਂਕੀ ਜਾਂਦੇ ਜੀ, ਕਿਉਂਕਿ ਜੇ ਪਾਣੀ ਸਾਫ ਪਾਣੀ ਆਪਾਂ ਨੂੰ ਜ਼ਰੂਰੀ ਹੈ, ਜੇ ਉਹ ਸਾਫ ਸੁਥਰਾ ਪਾਣੀ ਨਾ ਮਿਲੂਗਾ।
ਸੋ ਮੇਨ ਇਹੀ ਗੱਲ ਹੈ ਨਾ, ਪਾਣੀ ਤਾਂ ਜ਼ਿੰਦਗੀ ਲਈ ਬਹੁਤ ਜ਼ਰੂਰੀ ਹੈ।
ਮੈਂ ਆਪਣੀ ਜ਼ਿੰਦਗੀ 'ਚ ਇਹ ਨਹੀਂ ਦੇਖਿਆ, ਇੰਨੀਆਂ ਸਰਕਾਰਾਂ ਬਦਲ ਕੇ ਆਈਆਂ ਪਰ
ਕੋਈ ਸਟੇਡੀਅਮ ਨਹੀਂ ਹੈਗਾ ਪਿੰਡ ਦੇ ਵਿੱਚ।
ਜਗ੍ਹਾ ਨਹੀਂ।
ਛੋਟੇ ਬੱਚਿਆਂ ਵਾਸਤੇ ਵੀ ਹੈ ਨਹੀਂ।
ਕੋਈ ਸਟੇਡੀਅਮ ਨਹੀਂ ਕੁਛ।
ਤੇ ਬਾਕੀ ਕੋਈ ਪਾਰਕਿੰਗ ਨਹੀਂ।
ਜਾਇਦਾਦ ਆ ਗਈ, ਉਹ ਠੀਕ ਆ ਵੀ ਬੰਦੇ ਕਰਾ ਦੇ ਚੰਗੇ ਆ ਵੀ ਜਿਹੜੇ ਐਂਗੜੇ ਬੱਚੇ ਕ੍ਰਿਕਟ ਦਾ ਟੂਰਨਾਮੈਂਟ, ਕਬੱਡੀ ਦਾ ਟੂਰਨਾਮੈਂਟ 6 ਤਰੀਕ ਨੂੰ ਕਰਾਉਣਾ, ਉਹ ਸਾਂਝ ਉਹ ਕਰਾ ਦਿੰਦੇ ਆ, ਕਿਸੇ ਜ਼ਿਮੀਦਾਰ ਜਿੰਮੀ ਪ੍ਰਾਪਰਟੀ ਆ ਉਹ ਵੀ ਆਮ ਸਾਂਝੀ ਜਗ੍ਹਾ ਕੋਈ ਨਹੀਂ ਹੈਗੀ ਬੱਚਿਆਂ ਵਾਸਤੇ ਵੀ, ਖੇਡਾਂ ਵਾਸਤੇ ਕੋਈ ਸਟੇਡੀਅਮ।
ਪਿੰਡ ਦੇ ਬੱਚੇ, ਉਹ ਤਾਂ ਕਹਿੰਦੇ ਖੇਡਾਂ ਵਤਨ ਪੰਜਾਬ ਦੀਆਂ ਪੰਜਾਬ ਸਰਕਾਰ ਨੇ ਸ਼ੁਰੂ ਕੀਤੀਆਂ ਨੇ, ਤੇ ਫਿਰ ਬੱਚੇ ਜਿਹੜੇ ਪਿੰਡ ਦੇ ਵਿੱਚ ਗਰਾਊਂਡ ਨਹੀਂ ਤੇ ਬੱਚੇ ਗਰਾਊਂਡ ਲੈਵਲ ਤੋਂ ਕਿਵੇਂ ਖੇਡਣਗੇ, ਵਿਕਾਸ ਕਿਵੇਂ ਹੋਊਗਾ? ਇਹ ਵੱਡਾ ਸਵਾਲ ਹੈਗਾ।
ਜ਼ਮੀਨ ਵੀ ਪੁੱਛ ਲਓ ਇਹਨਾਂ ਨੂੰ ਕਿੰਨੀ ਆਪਣੀ ਚਾਹੀਦੀ।
ਪੰਚਾਇਤੀ ਜ਼ਮੀਨ ਦਾ ਜ਼ਿਕਰ ਕੁਝ ਕਰ ਰਹੇ ਨੇ।
ਪੰਚਾਇਤੀ ਜ਼ਮੀਨ ਉਹ ਦੱਬੀ ਹੋਈ ਹੈ ਜੀ, ਜਿਹਨੇ ਪਹਿਲਾਂ ਇੱਕ ਵਾਰੀ ਠੇਕਾ ਹੋ ਗਿਆ ਸੀ, ਉਹ ਤੋਂ ਬਾਅਦ ਮਤਲਬ ਕੋਈ ਛਡਾ ਨਹੀਂ ਸਕਿਆ, ਉਹ ਉਵੇਂ ਜਿਵੇਂ ਦੱਬੀ ਬੈਠੇ ਬਸ।
ਠੀਕ ਹੈ, ਤੇ
ਜਿਹਦੇ ਕੋਲ ਹੈਗੀ ਜੀ ਉਹਦੇ ਕੋਲ ਹੀ ਆ।
ਉਹਦੇ ਕੋਲ ਹੀ ਆ, ਉਹ ਠੇਕਾ ਲਈ ਜਾਂਦਾ ਆਪਦਾ। ਹਾਂ, ਪੰਚਾਇਤ ਨੂੰ ਕੁਝ ਮਿਲਦਾ ਨਹੀਂ।
ਜੀ ਜਿਵੇਂ ਹੁਣ ਸਾਡੇ ਜਿਹੜੀ ਜ਼ਮੀਨ ਪਈ ਆ, ਕੋਈ ਉਹਦੇ ਵਿੱਚ ਦਰਖਤ ਲੱਗ ਜਾਣਾ, ਕੋਈ ਪਿੰਡ ਨੂੰ ਆਮਦਨ ਹੋਵੇ ਪੰਚਾਇਤ ਨੂੰ, ਤੇ ਕੋਈ ਨਾ ਕੋਈ ਖਰਚਾ ਨਿਕਲਦਾ, ਕੋਈ ਟੁੱਟ ਭੱਜ ਆ ਜਾਂ ਕੋਈ ਮਾੜੀ ਮੋਟੀ ਹੋਰ ਆ, ਉਹੋ ਜਿਹੀ ਰਿਪੇਅਰ ਹੋ ਜਾਂਦੀ ਆ।
ਹਾਂ, ਝੋਨੇ ਦੀ ਸਮੱਸਿਆ, ਝੋਨਾ ਨਹੀਂ ਚੱਕਿਆ ਜਾਂਦਾ।
50 ਕਿੱਲੇ ਪੈਲੀ ਹੈਗੀ ਆ ਜਿਹੜੀ ਆ ਪੰਚਾਇਤੀ ਆ, 50 ਕਿੱਲੇ ਆ।
ਤੇ ਕਿੰਨਾ ਕੁਝ ਬਣ ਸਕਦਾ?
ਹਾਂ,
50 ਕਿੱਲੇ ਚ ਦੇਖ ਲਓ ਕੀ ਕੁਝ ਬਣੂਗਾ।
ਜਿਹੜੇ ਬੈਠੇ ਆ ਉਹੀ ਰੋਕੀ ਬੈਠੇ ਆ।
ਬਹੁਤ ਕੁਝ ਬਣ ਸਕਦਾ।
ਇਹ ਜਿਹੜੇ ਪਹਿਲਾਂ sarpanch ਸੀਗੇ ਜਾਂ ਕੋਈ ਪੰਚਾਇਤ ਚ ਇਲੈਕਟਡ ਸੀਗੇ ਬੰਦੇ, ਉਹਨਾਂ ਨੇ ਆਪਦੇ ਪੱਖ ਵਾਲੇ ਬੰਦੇ ਨੂੰ ਦਮਾਈ ਨਪਾਤੀ ਜ਼ਮੀਨ, ਮੁੜ ਕੇ ਉਹਨਾਂ ਦੇ ਕੋਲ ਹੀ ਰਹਿ ਗਈ ਬਸ, ਛੜਾਈ ਨਹੀਂ ਕਿਸੇ ਨੇ। ਅਗਲਾ ਕਹਿੰਦਾ ਆਪਾਂ ਕੀ ਲੈਣਾ ਲੜ ਕੇ।
ਕੋਈ ਬੁਰਾ ਨਹੀਂ ਪਾਉਣਾ ਚਾਹੁੰਦਾ ਹਰੇਕ ਕੋਈ ਬੁਰਾ ਨਹੀਂ ਪਾਉਣਾ ਚਾਹੁੰਦਾ ਜੀ। ਜਿਹਦੇ ਰੱਖੀ ਬੈਠੇ ਉਸ ਰੱਖੀ ਬੈਠੇ, ਨਾ ਕੋਈ ਕਈ ਠੇਕਾ ਵੀ ਨਹੀਂ ਦਿੰਦੇ ਹੋਣੇ ਮੈਨੂੰ ਲੱਗਦਾ। ਜਿੱਥੇ ਪਈ ਹੈ, ਜਿਹਦੇ ਕੋਲੇ ਸਾਂਝੀ ਥਾਂ ਪਲਾਟ ਆ, ਬਸ ਉਹਨਾਂ ਕੋਲ ਹੀ ਪਈ ਆ। ਕੋਈ ਦਿੰਦੇ ਆ, ਕਈ ਨਹੀਂ ਦਿੰਦੇ ਹੋਣੇ, ਪਰ ਅਗਲਾ ਸਾਂਝੀ ਗੱਲ ਤੇ ਕੋਈ ਉੱਠਦਾ ਨਹੀਂ, ਹਰੇਕ ਅਗਲਾ ਰਿਸਕ ਨਹੀਂ ਲੈਂਦਾ। ਹਾਂ।
ਪੰਚਾਇਤੀ ਜ਼ਮੀਨ ਦਾ ਤਾਂ ਇਹ ਹੁੰਦਾ ਨਾ ਕਿ ਪਿੰਡ ਦੇ ਲੋਕਾਂ ਦਾ ਕੋਈ ਫਾਇਦਾ ਕੀਤਾ ਜਾਵੇ, ਕਿਸੇ ਦੀ ਮਦਦ।
ਹਿਸਾਬ ਨਾਲ ਜੇ ਉਹ ਠੇਕੇ ਦੇ ਜ਼ਮੀਨਾਂ ਪਿੰਡ 'ਚ ਕੋਈ ਕੰਮ ਹੋਵੇ।
ਕਿੱਲੇ ਜ਼ਮੀਨ ਦੱਬੀ ਪਈ ਆ, ਫਾਇਦਾ ਤਾਂ ਪੂਰਾ ਹੀ ਹੋਊਗਾ।
ਫਾਇਦਾ ਪੂਰਾ ਹੀ ਹੋਊਗਾ।
ਕੁਝ ਨਹੀਂ ਬਣ ਸਕਦਾ।
ਸਟੇਡੀਅਮ ਤੇ ਸਹੂਲਤਾਂ ਬਣ ਕਿਉਂ ਨਹੀਂ ਸਕਦੇ ਜਦੋਂ ਇੰਨੀ ਜ਼ਮੀਨ ਜਾਇਦਾਦ ਆ? ਹਾਂ, ਇੰਨੀ ਜ਼ਮੀਨ 'ਚ ਸਟੇਡੀਅਮ, ਸਕੂਲ ਤੋਂ ਲੈ ਕੇ ਹਸਪਤਾਲ ਤੱਕ ਬਣ ਸਕਦੇ ਆ ਸਹੂਲਤਾਂ ਲਈ, ਹਾਂ ਬਣ ਸਕਦੇ ਆ ਜੀ ਉਹ।
ਸਿਸਟਮ ਆ ਜੀ, ਹੁਣ ਸਰਕਾਰ ਧਿਆਨ ਦੇਵੇ।
ਤੇ ਕਿੱਥੇ ਬੱਚਿਆਂ ਦੇ ਖੇਡਣ ਵਾਸਤੇ ਕੋਈ ਗਰਾਊਂਡ ਹੀ ਨਹੀਂ ਹੈਗਾ।
ਜਿਹੜਾ ਪਰਾਲੀ ਆ, ਪਰਾਲੀ ਵਾਸਤੇ ਲੋਕਾਂ ਨੂੰ ਮਸ਼ੀਨਾਂ ਦੇਣ ਜੀ ਹੁਣ, ਤੇ ਲੋਕ ਆਪੇ ਸਾਂਭਣਗੇ ਪਰਾਲੀ।
ਤੇ ਉਹ ਫਿਰ ਉਹ ਹੁਣ ਤਾਂ ਧੂੰਆਂ ਕਹਿਣਗੇ ਫਿਰ ਦਿੱਲੀ ਨੂੰ ਜਾਂਦਾ।
ਮੌਕੇ ਤੇ ਕਹਿੰਦੇ ਆ ਜੀ, ਫਿਰ ਮੌਕੇ ਤੇ ਕਹਿੰਦੇ ਮਸ਼ੀਨ ਦੇਵਾਂਗੇ। ਇੱਕ ਮਸ਼ੀਨ ਆ, ਉਹ ਸਾਰੇ ਪਿੰਡ 'ਚ ਕੀ ਕਰੂਗੀ? ਘੱਟੋ ਘੱਟ ਚਾਰ ਪੰਜ ਮਸ਼ੀਨਾਂ ਹੋਣ।
ਸਾਰੇ ਇਕੱਠੀ ਸੇਮ ਟਾਈਮ ਤੇ ਕਰਦੇ ਆ ਨਾ ਕੰਮ ਵੀ।
ਫਿਰ ਜਗ੍ਹਾ ਸਮਾਂ ਘੱਟ ਹੁੰਦਾ ਜੀ।
ਸਾਡੇ ਪਿੰਡ ਦੇ ਵਿੱਚ 10 ਮਸ਼ੀਨਾਂ ਹੋਣੀਆਂ ਚਾਹੀਦੀਆਂ ਪਰਾਲੀ ਵਾਲੀਆਂ, ਫੇਰ ਪਰਾਲੀ ਸੰਭਾਲੀ ਜਾ ਸਕਦੀ ਹੈ।
ਅੱਛਾ ਜੀ। ਇੱਥੇ ਵੈਸੇ ਕਿੰਨਾ ਕੁ ਲਾਉਂਦੇ ਆ ਪਰਾਲੀ ਨੂੰ ਅੱਗ? ਲਾਉਣੀ ਪੈਂਦੀ ਆ?
ਲਾਉਂਦੇ ਆ ਜੀ ਫਿਰ।
ਚੱਕਦੇ ਨਹੀਂ? ਉਹ ਤਾਂ ਕਹਿੰਦੇ ਵੀ ਚੱਕਦੇ ਆ।
ਵਾਹੀ ਬਿਜਾਈ ਤੇ ਖਰਚਾ ਬਹੁਤ ਆਉਂਦਾ ਜੀ ਫਿਰ ਜੇ ਅੱਗ ਨਹੀਂ ਲਾਉਂਦੇ ਤਾਂ। ਓਨੇ ਚਿਰ 'ਚ ਤਾਂ ਬਿਜਾਈ, ਉਹ ਖਰਚੇ 'ਚ ਤਾਂ ਬਿਜਾਈ ਹੋ ਜਾਂਦੀ ਹੈ ਜੇ ਅੱਗ ਨਾ ਲਾਉਣ ਤਾਂ। ਜੇ ਦੋ ਤਿੰਨ ਵਾਰ ਤਵੀਆਂ ਮਾਰ ਕੇ ਤੇ ਹਲ ਮਾਰਦੇ ਕਿੰਨਾ ਖਰਚਾ ਹੋ ਜਾਂਦਾ ਜੀ ਉਹਨਾਂ ਦਾ। ਓਨੇ ਚਿਰ 'ਚ ਤਾਂ ਕਿੱਲੇ ਦੀ ਬਜਾਂਦ ਹੋ ਜਾਂਦੀ।
ਅੱਛਾ ਜੀ।
ਇਹ ਮਜਬੂਰੀ ਹੈ ਜੀ ਵੀ ਜੇ ਉਹਦਾ ਪ੍ਰਬੰਧ ਕੀਤਾ ਜਾਵੇ ਫਿਰ ਪਰਾਲੀ ਤੋਂ ਬਚਿਆ ਜਾ ਸਕਦਾ ਜੀ।
ਤੇ ਜਿਹੜੇ ਹੁਣ ਫੈਕਟਰੀਆਂ ਦੇ ਕੈਮੀਕਲ ਆ ਜੀ, ਫੈਕਟਰੀਆਂ ਦਾ ਧੂੰਆਂ ਜਾ ਰਿਹਾ, ਉਹਦੇ ਬਾਰੇ ਕੋਈ ਬੋਲ ਹੀ ਨਹੀਂ ਰਿਹਾ। ਦਿੱਲੀ ਦੇ ਵਿੱਚ ਫੈਕਟਰੀਆਂ, ਪੰਜਾਬ ਦੇ ਵਿੱਚ ਲਾ ਲਓ ਸ਼ਰਾਬ ਵਾਲੀਆਂ ਫੈਕਟਰੀਆਂ, ਉਹਨਾਂ ਦਾ ਕੈਮੀਕਲ ਆ ਜਿਹੜਾ ਧਰਤੀ 'ਚ ਪਾਈ ਜਾਂਦੇ ਆ, ਉਹਦੇ ਬਾਰੇ ਕੋਈ ਬੋਲ ਹੀ ਨਹੀਂ ਰਿਹਾ। ਕੋਈ ਪ੍ਰਦੂਸ਼ਣ ਬੋਰਡ ਨਹੀਂ ਬੋਲ ਰਿਹਾ, ਕੋਈ ਹੋਰ ਨਹੀਂ ਬੋਲ ਰਿਹਾ। ਜ਼ਹਿਰ ਆ ਹੁਣ ਸਾਡੇ ਉਹ ਜਿਹੜੀ ਬਠਿੰਡੇ ਵਾਲੀ ਨਹਿਰ ਆ ਰਹੀ ਆ, ਉਹਦੇ ਵਿੱਚ ਕੈਮੀਕਲ ਕਿੰਨਾ ਗੰਦਾ ਪੈ ਰਿਹਾ, ਪੀਣ ਵਾਸਤੇ ਹੀ ਆ ਰਿਹਾ ਪਾਣੀ, ਉਹ ਕੈਂਸਰ, ਕਾਲਾ ਪੀਲੀਆ, ਕੈਂਸਰ, ਕਿਡਨੀਆਂ ਫੇਲ ਆ ਲੋਕਾਂ ਦੀਆਂ, ਲੋਕਾਂ ਨੂੰ ਮਾਰਨ ਤੇ ਤੁਲੇ ਹੋਏ ਆ।
ਤਾਂ ਹੀ ਤਾਂ ਬਿਮਾਰੀਆਂ, ਤਾਂ ਹੀ ਕੈਂਸਰ ਹੀ ਹੈਗਾ।
ਕੋਈ ਵਾਤਾਵਰਨ ਬਾਰੇ ਕੋਈ ਉਹ ਨਹੀਂ ਗਾ।
ਸੋ ਖੈਰ ਜੇ ਆਪਾਂ ਗੱਲ ਕਰੀਏ ਤਾਂ ਸਿਆਸਤਦਾਨ ਦੀ, ਅੱਜ ਕੱਲ੍ਹ ਸਿਆਸਤ ਦੀ ਜੇ ਗੱਲ ਕਰੀਏ ਤਾਂ ਬਹੁਤ ਸਾਰੇ ਲੋਕ ਜਿਹੜੇ ਨੇ ਆਪਣੇ ਘਰ ਹੀ ਭਰਦੇ ਨੇ ਕਹਿ ਲਈਏ ਤਾਂ। ਜੇ ਇਹ ਗੱਲ ਕਿਸੇ ਨੂੰ ਦਿਲ ਨੂੰ ਲੱਗੇ ਤਾਂ ਉਹ ਗੱਲ ਲੱਗ ਵੀ ਜਾਵੇ ਤੇ ਕੋਈ ਫਰਕ ਵਾਲੀ ਗੱਲ ਨਹੀਂ, ਕਿਉਂਕਿ ਆਪਦੇ ਘਰ ਭਰਨੇ ਆ ਤੇ ਇਹਦੇ ਨਾਲ ਲੋਕਾਂ ਦਾ ਵੀ ਨੁਕਸਾਨ ਹੁੰਦਾ। ਜਿਹੜੀਆਂ ਫੈਕਟਰੀਆਂ ਦਾ ਧੂੰਆਂ ਜਾਂ ਗੰਦਾ ਪਾਣੀ ਆ ਉਹ ਜਾਂਦਾ, ਲੋਕ ਬਿਮਾਰ ਹੁੰਦੇ, ਜਿਵੇਂ ਇਹਨਾਂ ਨੇ ਗੱਲ ਕੀਤੀ ਹੈ। ਸੋ ਲੋਕਾਂ ਕੋਲ ਸਿਰਫ ਇਹੀ ਮੌਕਾ ਹੁੰਦਾ ਕਿ ਚੋਣਾਂ, ਤੇ ਚੋਣਾਂ ਦੇ ਵਿੱਚ ਲੋਕ ਕਿਹਨੂੰ ਮੌਕਾ ਦੇ ਰਹੇ ਨੇ, ਕੌਣ ਕਿਹਦੇ ਤੇ ਉਹ ਭਰੋਸਾ ਜਤਾ ਰਹੇ ਨੇ ਕਿ ਕੌਣ ਉਹਨਾਂ ਦੀ ਦੇਖ ਰੇਖ ਕਰ ਸਕਦਾ, ਕਿਹੜਾ ਉਹਨਾਂ ਦੀ ਉਮੀਦਾਂ ਤੇ ਖਰਾ ਉਤਰ ਸਕਦਾ। ਸੋ ਪਿੰਡ gehri bhagi ਦੇ ਵਿੱਚ ਅਸੀਂ ਮੌਜੂਦ ਸੀਗੇ ਤੇ ਗੱਲਬਾਤ ਕੀਤੀ ਹੈ। ਸੋ ਦੇਖਦੇ ਹਾਂ, ਫਸਵਾਂ ਮੁਕਾਬਲਾ ਹੈ, ਕਹਿ ਲਓ ਕਿ ਇੱਕੋ ਘਰ ਦੇ ਦੋ ਜੀ ਨੇ। ਸੋ ਦੇਖਦੇ ਹਾਂ ਕੌਣ ਮਾਰਦਾ ਬਾਜ਼ੀ, ਕੌਣ ਪੈਂਦਾ ਇੱਕ ਦੂਜੇ ਤੇ ਭਾਰੀ।